ਆਪਣੀ ਜੀ ਪੰਦਰਾਂ ਕਿੱਲੇ ਸੀ ਤੇ ਮੇਰੇ ਕੋਲ ਸਾਰਾ ਵਾਹਣ ਠੇਕੇ ਤੇ ਸੀ। ਇਸੇ ਤੇ ਬਾਈ ਦਿਹਾੜੀਦਾਰ ਬੰਦੇ ਆ, ਉਹ ਆਪ ਦੀ ਕੱਟਣੀ ਸੀ, ਰਾਤ ਸੁਬਾਹ ਅੱਗ ਲੱਗ ਗਈ। ਕਿਵੇਂ ਸਾਡਾ ਦੁਰਦਸ਼ਾ ਹੋਈ ਪਈ ਹੈ, ਖੇਤ ਆ ਆਉਣ ਨੂੰ ਜੀ ਨਹੀਂ ਕਰਦਾ ਜੀ।
ਆ ਫਾਇਰ ਬ੍ਰਿਗੇਡ ਜੋ ਅੱਗ ਬੁਝ ਗਈ ਦੋ ਵਜੇ ਉਦੋਂ ਆਈ ਹੈ, ਫੇਰ ਦੱਸ ਅਸੀਂ ਕੀ ਫੂਕਣੀ ਆ ਇਹ।
ਚਾਰ ਕਿੱਲੇ ਕਣਕ ਸੀ, ਅੱਗ ਲੱਗਣ ਦੇ ਕਾਰਨ ਦੋ ਕਿੱਲੇ ਕਣਕ ਮੇਰੇ ਟਰੈਕਟਰ ਨੇ ਵਾਹਤੀ ਜੀ, ਤੇ ਮੇਰੇ ਕੋਲ ਕੁੱਲ ਚਾਰ ਕਿੱਲੇ ਕਣਕ ਸੀਗੀ ਜੀ।
ਕੁੱਲ ਚਾਰ ਕਿੱਲੇ ਕਣਕ,
ਕੁੱਲ ਚਾਰ ਕਿੱਲੇ ਕਣਕ ਸੀਗੀ ਜੀ। ਮੈਂ ਆਖਿਆ ਲੋਕਾਂ ਨੂੰ ਕਹਾਂ ਸਾਰੀ ਵਾਹ ਤੇ ਮੇਰੀ ਕਣਕ ਬਚਣੀ ਚਾਹੀਦੀ ਲੋਕਾਂ ਦੀ ਜੀ।
ਐਤਕੀ ਘੱਟ ਤੋਂ ਘੱਟ ਮੇਰਾ ਅੱਠ ਨੌ ਲੱਖ ਦਾ ਨੁਕਸਾਨ ਹੈ।
ਅੱਠ ਨੌ ਲੱਖ ਦਾ ਨੁਕਸਾਨ।
ਹਾਂਜੀ,
ਫਿਰ ਤਾਂ ਬਈ ਇਹ ਆ ਵੀ ਪੰਜ ਚਾਰ ਸਾਲ ਪਿੱਛੇ ਮਰਦਾ ਹੈ।
ਤੇ ਮਰਨ ਵਾਲੇ ਚੱਲ ਹੀ ਜੀ, ਪੂਰੇ ਨਹੀਂ ਹੋਣਾ ਕਿਸੇ ਕੋਲ, ਇੰਨਾ ਨੁਕਸਾਨ ਕਿਵੇਂ ਝੱਲਾਂਗੇ?
ਤੇ ਚੌਲਾਂ ਨੂੰ ਅੱਗ ਲਾਈ ਹੈ ਤੇ ਉਦੋਂ ਉਹ ਸਾਰੇ ਕੁਛ ਹੀ ਭੱਜਿਆ ਸਾਰਾ ਮਹਿਕਮਾ ਕੇ ਤੁਹਾਡੇ ਬਾਬਾ ਚੌਲਾਂ ਨੂੰ ਅੱਗ ਲਾਉਂਦੇ ਤੇ ਹੁਣ ਕਿੱਧਰ ਗਏ ਸੀ?
ਉਹ ਸੈਟੇਲਾਈਟ ਨਹੀਂ ਦਿਸਿਆ ਕਹਿੰਦੇ ਸੈਟ
ਇਹ ਕੁਛ ਵੀ ਨਹੀਂ ਦਿਸਿਆ ਸਾਡੇ, ਸਾਡੀ ਤਾਂ ਆ ਬਾਬਾ ਗਈ ਸਾਡੀ ਤਾਂ, ਅਸੀਂ ਹੁਣ ਕਿੱਧਰ ਜਾਈਏ ਦੱਸ।
ਕੋਈ ਉਮੀਦ ਨਹੀਂ ਸਰਕਾਰ ਤੋਂ, ਇਹ ਤਾਂ ਆਪਾਂ ਵੋਟਾਂ ਵੇਲੇ ਬਸ ਦਾਰੂ ਪਿਆ ਕੇ ਲੋਕਾਂ ਨੂੰ ਤੇ ਜਾਂ ਪੈਸੇ ਦੇ ਕੇ ਵੋਟਾਂ ਲੈ ਲੈਂਦੇ ਤੇ ਉਦੋਂ ਬਾਅਦ ਕੋਈ ਕਿਸੇ ਕਿਸਾਨ ਦੀ ਸਾਰ ਨਹੀਂ ਲੈਂਦਾ।
ਇਹ ਤਾਂ ਕਹਿੰਦੇ ਆਮ ਲੋਕਾਂ ਦੀ ਸਰਕਾਰ ਆ।
ਆਮ ਲੋਕਾਂ ਦੇ ਤਾਂ ਇਕੱਲਾ ਝਾੜੂ ਸੀ, ਝਾੜੂ ਫੇਰਤਾ।
ਬਿਜਲੀ ਬੋਰਡ ਦੀ ਅਣਗਹਿਲੀ ਕਰਕੇ ਇੱਥੇ ਅੱਗ ਲੱਗੀ ਹੈ ਜੀ। ਉੱਥੇ ਸਪਾਰਕਿੰਗ ਹੋਈ ਹੈ, ਉਹਦੀ ਬਕਾਇਦਾ ਵੀਡੀਓ ਹੈਗੀ ਹੈ ਸਾਡੇ ਕੋਲ, ਸੀਸੀਟੀਵੀ ਫੁਟੇਜ ਹੈਗੀ ਹੈ।
ਮੈਂ ਆਪ ਪਾਰਟੀ ਦਾ ਵਰਕਰ ਹੀ ਹਾਂ ਇਹਨਾਂ ਨੇ ਤਾਂ, ਤੂੰ ਮੈਥੋਂ ਸੱਚੀਆਂ ਕਿ ਪੁੱਛਦਾ ਆ। ਪਰਸੋਂ ਆਉਣਾ ਇੱਥੇ ਸਾਡੇ ਉਦਘਾਟਨ ਕਰਨ, ਤੇ ਕੱਢਾਂਗੇ ਜਲੂਸ ਇਹਨਾਂ ਦਾ।
ਬਿਜਲੀ ਮਹਿਕਮੇ ਦੀ ਨਾਕਾਮੀ ਹੈ, ਕੁਛ ਨਾਕਾਮੀ ਸਰਕਾਰ ਦੀ। ਇਹੋ ਜਿਹੇ ਅਫਸਰਾਂ ਤੇ ਨੱਥ ਪਾਈ ਜਾਵੇ। ਕੀ ਪਤਾ ਸੈਲਰ ਵਾਲੇ ਤੋਂ ਕੋਈ ਪੰਜਾਹ ਹਜ਼ਾਰ ਲਿਆ ਹੋਵੇ, ਕੋਈ ਲੱਖ ਲਿਆ ਹੋਵੇ ਲਾਈਟ ਛੱਡਣ ਦਾ।
ਸਾਡੇ ਸਾਰੇ ਦੋ ਦੋ ਕਿੱਲੇ ਵਾਲੇ ਇੱਥੇ ਸੀ, ਬਾਹਲੀ ਪਈ ਆ ਭਰਾਵਾ, ਪੁੱਛਣਾ ਅੰਬੇ ਪਏ ਆ ਜਮਾਂ ਇਹ ਤਾਂ।
ਮਾਰ ਵੀ ਸੁੱਟਦਾ ਤੀਰੀ ਵਾਰੀ ਪੈ ਗਈ।
ਇਹ ਤੋਂ ਬਾਅਦ ਅਸੀਂ ਅੱਗ ਹੀ ਲਾਵਾਂਗੇ, ਹੋਰ ਸਾਡੇ ਕੋਲ ਕੋਲ ਕੋਈ ਚਾਰਾ ਨਹੀਂ।
ਇਸ ਵੇਲੇ ਪਿੰਡ ਸਰਦਾਰਗੜ੍ਹ ਦੇ ਵਿੱਚ ਖੜੇ ਆ। ਸਰਦਾਰਗੜ੍ਹ ਪਿੰਡ ਦੀ ਤਕਰੀਬਨ ਸੌ ਏਕੜ ਕਣਕ ਜਿਹੜੀ ਆ ਉਹਨੂੰ ਅੱਗ ਲੱਗੀ ਆ ਤੇ ਇਸ ਵੇਲੇ ਤੁਸੀਂ ਹੇਠਾਂ ਦੇਖ ਰਹੇ ਹੋ ਧਰਤੀ ਤੇ ਇਹ ਕਿਸਾਨਾਂ ਦੇ ਸੁਪਨੇ ਨੇ ਜੋ ਚੂਰੋ ਚੂਰ ਹੋਏ ਨੇ, ਕਿਸਾਨਾਂ ਦੀਆਂ ਉਮੀਦਾਂ ਨੇ ਜੋ ਚੂਰੋ ਚੂਰ ਹੋਈਆਂ ਨੇ, ਕਿਸਾਨਾਂ ਦੀਆਂ ਆਸਾਂ ਨੇ ਜੋ ਚੂਰੋ ਚੂਰ ਹੋਈਆਂ ਨੇ। ਤੇ ਇਸ ਏਰੀਏ ਦੀ ਜੇਕਰ ਗੱਲ ਕਰਾਂ ਤਾਂ ਇਹ ਕੋਈ ਪਹਿਲੀ ਮਾਰ ਨਹੀਂ। ਪਿਛਲੇ ਸਾਲ ਇਸੇ ਏਰੀਏ ਦੇ ਵਿੱਚ ਜਿੱਥੇ ਹੁਣ ਅੱਗ ਲੱਗੀ ਆ, ਪਿਛਲੇ ਸਾਲ ਖਰਾਬਾ ਕਣਕ ਦਾ ਗੜਿਆਂ ਦੇ ਕਰਕੇ ਹੋਇਆ ਸੀ, ਗੜੇਮਾਰੀ ਇਸੇ ਇਲਾਕੇ ਦੇ ਵਿੱਚ ਹੋਈ ਸੀ। ਪਿੰਡ ਵਾਸੀ ਮੇਰੇ ਨਾਲ ਨੇ। ਪਿਛਲੇ ਵੇਲੇ ਸਰਕਾਰ ਕਿੰਨਾ ਕੁ ਖੜੀ, ਕਿੰਨਾ ਕੁ ਕੁਝ ਮਿਲਿਆ, ਮੁਆਵਜ਼ਾ ਮਿਲਿਆ ਤੇ ਇਸ ਵਾਰੀ ਕੀ ਕਾਰਨ ਰਿਹਾ ਮੁੱਖ, ਉਸ ਦੇ ਉੱਪਰ ਗੱਲਬਾਤ ਕਰਾਂਗੇ। ਬਾਈ ਜੀ, ਕਦੋਂ ਵਾਪਰਦਾ ਇਹ ਸਾਰਾ ਕੁਝ?
ਇਹ ਅਪਰੋਕਸੀਮੇਟਲੀ ਜੀ ਬਾਰਾਂ ਵੱਜ ਕੇ ਚਾਲੀ ਮਿੰਟ ਤੇ ਅੱਗ ਲੱਗੀ ਹੈ।
ਹੂੰ
ਬਾਰਾਂ ਚਾਲੀ ਤੇ ਅਸੀਂ ਜਾ ਕੇ ਕੈਮਰੇ ਤੇ ਚੈੱਕ ਕਰਿਆ, ਬਾਰਾਂ ਵੱਜ ਕੇ ਬਿਆਲੀ ਤਰਤਾਲੀ ਮਿੰਟ ਤੇ ਮੈਨੂੰ ਕਾਲ ਆਉਂਦੀ ਹੈ, ਅੱਗੇ ਸਾਰੇ ਲੋਕਾਂ ਨੂੰ ਇਨਫੋਰਮੇਸ਼ਨ ਪਹੁੰਚਦੀ ਹੈ।
ਹੂੰ
ਤਾਂ ਅਸੀਂ ਸਾਰੇ ਪੰਜ ਚਾਰ ਮਿੰਟ ਦੇ ਵਿੱਚ ਇੱਕ ਵਜੇ ਤੱਕ ਕਾਫੀ ਇਕੱਠ ਹੋ ਗਏ, ਟਰੈਕਟਰ ਆ ਗਏ ਸੀ, ਰੋਕਣ ਦੀ ਕੋਸ਼ਿਸ਼ ਕਰੀ ਪਰ ਰਵਾ ਹਵਾ ਦਾ ਵਹਾਅ ਬਹੁਤ ਜ਼ਿਆਦਾ ਤੇਜ਼ ਸੀ।
ਹੂੰ
ਤਾਂ ਇਹ ਰਾਹ ਵਗੈਰਾ ਤੁਸੀਂ ਦੇਖ ਰਹੇ ਹੋ ਸਾਰੇ ਟੱਪ ਗਈ, ਕਿਤੋਂ ਕੰਟਰੋਲ ਨਹੀਂ ਹੋ ਰਹੀ ਸੀ।
ਹੂੰ ਹੂੰ
ਇੱਕ ਦੋ ਟਰੈਕਟਰਾਂ ਦੇ ਟਾਇਰਾਂ ਨੂੰ ਵੀ ਸੇਕ ਲੱਗਿਆ, ਕੁਝ ਬੰਦੇ ਇੱਥੇ ਖੜ੍ਹੇ ਇਹਨਾਂ ਦੀ ਬਾਹਾਂ ਬੂਹਾਂ ਨੂੰ ਵੀ, ਪਰ ਕਿਸੇ ਤੋਂ ਕੰਟਰੋਲ ਨਹੀਂ।
ਹੂੰ
ਉੱਥੇ ਐਂਡ ਤੇ ਜਾ ਕੇ ਲਗਭਗ ਸੌ ਏਕੜ ਤੋਂ ਖਤਮ ਹੋਣ ਤੋਂ ਬਾਅਦ ਫਾਇਰ ਬ੍ਰਿਗੇਡ ਵੀ ਵੈਸੇ ਆ ਗਈ ਸੀ, ਪਰ ਉਹ ਜਦੋਂ ਉਦੋਂ ਹੀ ਪਹੁੰਚੀ ਹੈ ਜਦੋਂ ਅੱਗ ਲਗਭਗ ਅਸੀਂ ਕੰਟਰੋਲ ਕਰ ਲਈ ਸੀ।
ਹੂੰ ਉਦੋਂ ਪਹਿਲਾਂ ਫੋਨ ਫਾਨ ਕੀਤੇ ਤੁਸੀਂ, ਕੋਸ਼ਿਸ਼ਾਂ ਕੀਤੀ?
ਫੋਨ ਫਾਨ ਕਰੇ ਜੀ, ਡੀਐਸਪੀ ਮੈਡਮ ਨੂੰ ਫੋਨ ਕਰਿਆ, ਉਹਨਾਂ ਨੇ ਰਿਸਪੌਂਡ ਨਹੀਂ ਕਰਿਆ ਜੀ।
ਹਾਂ ਹਾਂ
ਤੇ ਮੈਂ ਐਸਐਚਓ ਚੌਂਕੀ ਇੰਚਾਰਜ ਗੋਰਾ ਸਿੰਘ ਜੀ ਨੂੰ ਕਾਲ ਕਰਤੀ ਸੀ, ਉਹ ਐਵੇਂ ਤੁਹਾਨੂੰ ਕਹਾਂ ਵਿਦਇਨ ਦਸ ਮਿੰਟਸ ਇੱਥੇ ਆ ਗਏ ਸੀਗੇ।
ਹੂੰ ਹੂੰ ਹੂੰ
ਤੇ ਉਦੋਂ ਬਾਅਦ ਫਾਇਰ ਬ੍ਰਿਗੇਡ ਇੱਕ ਉਧਰੋਂ ਆ ਗਈ ਸੀ, ਬਠਿੰਡੇ ਵਾਲੀ ਫਾਇਰ ਬ੍ਰਿਗੇਡ ਜਦੋਂ ਪਹੁੰਚੀ ਉਦੋਂ ਲ- ਸਾਰੀ ਅੱਗ ਕੰਟਰੋਲ ਹੋ ਚੁੱਕੀ ਸੀਗੀ।
ਹੂੰ
ਉਹਦਾ ਕੰਟਰੋਲ ਹੋਣ ਦਾ ਰੀਜ਼ਨ ਵੀ ਹੈ ਅੱਗੇ ਰੇਲਵੇ ਲਾਈਨ ਆ ਗਈ, ਤੇ ਉਦੋਂ ਬਾਅਦ ਉੱਥੇ ਇੱਕ ਪਾਸੇ ਨ- ਆਪਣੇ ਗੁਰਮੇਲ ਸਿੰਘ ਜੀ ਦਾ ਕਿਆਰਾ ਸੀ ਜਵਾਰ ਦਾ, ਉਹ ਉਹਨੂੰ ਪਾਣੀ
ਹੂੰ ਹੂੰ
ਇਹ ਹਰਾ ਚਾਰਾ
ਲੱਗਿਆ ਸੀ, ਗਿੱਲਾ ਸੀ, ਉਹ ਉੱਥੇ ਉਹ ਇੱਕ ਖੁੰਝ 'ਚ ਹੋਣ ਕਰਕੇ ਉੱਥੇ ਕੰਟਰੋਲ ਹੋ ਗਿਆ।
ਹੂੰ ਹੂੰ
ਜੇ ਜੇ ਕਿਤੇ ਉੱਥੋਂ ਜੰਪ ਮਾਰ ਜਾਂਦੀ ਤਾਂ ਫਿਰ ਅੱਗੇ ਪੰਜ ਛੇ ਸੌ ਕਿੱਲਾ ਕੋਈ ਰੁਕਣ ਵਾਲਾ ਚਾਂਸ ਹੈ ਨਹੀਂ
ਪਿੰਡ
ਫਿਰ ਪੂਰੇ ਹੈਂ
ਸੀਗਾ,
ਪਿੰਡ ਤੇ ਰੁਕਣੀ ਨਹੀਂ ਸੀ ਫਿਰ ਤਾਂ।
ਫਿਰ
ਹੂੰ, ਨਹੀਂ ਨਹੀਂ ਫਿਰ ਨਹੀਂ ਰੁਕਦੀ
ਰੁਕਣ ਦਾ ਕੋਈ ਉਹ ਨਹੀਂ ਸੀਗਾ ਜੀ।
ਇਹ ਇਹ ਇਲਾਕੇ 'ਚ ਕਹਿੰਦੇ ਪਿਛਲੀ ਵਾਰੀ ਵੀ ਖਰਾਬ ਹੋਇਆ ਸੀ।
ਸੀ। ਇਹਦੇ ਗੜੇਮਾਰੀ ਹੋਈ ਸੀ।
ਪਿਛਲੀ ਵਾਰੀ ਵੀ ਇਹ ਇਸ ਏਰੀਏ 'ਚ ਇਹ ਤਾਂ ਫਿਰ ਦੂਰੀ ਮਾਰ ਪੈ ਗਈ।
ਹਾਂਜੀ ਹਾਂਜੀ, ਇਸ ਏਰੀਏ 'ਚ ਹੀ ਹੋਈ ਸੀ। ਹਾਂ, ਦੂਰੀ ਤੀਰੀ
ਦੂਰੀ ਨਹੀਂ ਜੀ, ਤੀਰੀ
ਹਾਂ
ਮਾਰ ਪਈ, ਝੋਨੇ ਦੀ ਫਸਲ ਬਹੁਤ ਘੱਟ ਹੋਈ ਹੈ।
ਝੋਨੇ ਦੀ ਫਸਲ ਵੀ ਇੱਥੇ ਬਹੁਤ ਘੱਟ ਹੋਈ ਹੈ ਇਸ ਵਾਰ, ਤੁਹਾਨੂੰ ਪਤਾ ਹੀ ਹੈ
ਹਾਂ,
ਹਾਂ
ਗਰਮੀ ਕਰਕੇ ਘੱਟ ਝੋਨੇ ਵੀ ਬਹੁਤ ਘੱਟ, ਪੰਜਾਹ ਪੰਜਾਹ ਪੰਤਾਲੀ ਪੰਤਾਲੀ ਮਣੇ ਝੋਨੇ ਹੋਏ ਆ, ਫਿਰ ਸਰਕਾਰਾਂ ਨੇ ਚੱਕੇ ਨਹੀਂ ਜੀ, ਉੱਥੇ ਕਾਟਾਂ ਲਾਲਾ ਚੱਕੇ ਆ ਜੀ, ਤਾਂ ਦੂਰੀ ਨਹੀਂ ਤੀਰੀ ਮਾਰ ਹੈ।
ਹਾਂ ਹੂੰ
ਤੇ ਬੜੀ ਜ਼ਿਆਦਾ ਜੋ ਹੈ ਤੋਂ ਬਾਅਦ ਪਝੱਤਰ ਸੌ ਰੁਪਈਆ ਮੇਰੇ ਖਿਆਲ ਚ ਆਇਆ ਸੀ ਕਿੱਲੇ ਦਾ,
ਤੇ ਪਿਛਲੇ ਕੁਝ ਮਿਲਿਆ? ਪਿਛਲੀ ਵਾਰੀ ਕੁਝ?
ਅਠਾਹਠ ਸੌ ਰੁਪਏ
ਅਠਾਹਠ ਸੌ ਰੁਪਇਆ ਕਿੱਲੇ ਦਾ ਆਇਆ ਸੀਗਾ ਜੀ, ਅਠਾਹਠ ਸੌ ਰੁਪਇਆ ਕਿੱਲੇ ਦਾ ਸਰਕਾਰ ਇਸ ਵਾਰੀ ਹੁਣ ਇਹੀ ਤਾਂ ਉਮੀਦਾਂ ਤੇ ਹੁੰਦਾ ਜੀ।
ਹਾਂ
ਪੰਦਰਾਂ ਕਿਸੇ ਦੇ ਪੰਦਰਾਂ ਕਿੱਲੇ, ਸਰਬਜੀਤ ਸਿੰਘ ਜੀ ਖੜੇ, ਇਹਨਾਂ ਦਾ ਪੰਦਰਾਂ ਕਿੱਲਿਆਂ ਦਾ, ਸੋਲਾਂ ਸਤਾਰਾਂ ਕਿੱਲੇ ਕਣਕ ਸੀ, ਪੰਦਰਾਂ ਕਿੱਲੇ ਬਲ ਗਈ ਜੀ, ਕਿੱਲਾ ਕੁ ਬਚੀ ਹੈ।
ਇਹਨਾਂ ਦਾ ਸਾਰਾ ਹੀ ਜਿੰਨਾ ਸੀ ਸਾਰਾ ਹੀ ਸਾਰਾ ਹੀ ਗਿਆ।
ਠੀਕ ਹੈ, ਮਾਲਵਿੰਦਰ ਖੜਾ ਜੀ, ਉਹਨਾਂ ਦੀ ਸੱਤ ਅੱਠ ਕਿੱਲੇ।
ਹੂੰ ਤੁਹਾਡੀ ਕਿੰਨੀ ਕਿੰਨੀ ਸੀ ਬਾਈ?
ਆਪਣੀ ਜੀ ਪੰਦਰਾਂ ਕਿੱਲੇ ਸੀ ਤੇ ਮੇਰੇ ਕੋਲੇ ਸਾਰਾ ਵਾਹਣ ਠੇਕੇ ਤੇ ਸੀ।
ਤੁਹਾਡੇ ਕੋਲੇ ਸਾਰੇ ਦਾ ਸਾਰਾ ਬਾਂ ਠੇਕੇ ਤੇ?
ਹਾਂ ਹਾਂ, ਮੇਰੇ ਕੋਲੇ ਚੌਂਹਠ ਨੂੰ ਸੀਗਾ ਜੀ ਇਹ।
ਕੀ ਰੇਟ ਨੂੰ ਬਾਈ ਜੀ? ਚੌਂਹਠ ਹਜ਼ਾਰ ਨੂੰ।
ਹਾਂ,
ਤੇ ਬਾਈ ਗੁਜ਼ਾਰਾ ਇਹਦੇ ਤੋਂ ਆ ਜਾਂ?
ਇਸੇ ਤੇ ਬਾਈ ਦਿਹਾੜੀਦਾਰ ਬੰਦੇ ਆ ਤੇ ਦੋ ਮਸ਼ੀਨਾਂ ਉਹ ਆਪਦੀ ਕੱਟਣੀ ਸੀ, ਰਾਤ ਸੁਬਾਹ ਅੱਗ ਲੱਗ ਗਈ।
ਹਾਂ, ਤੇ ਫਿਰ ਬਾਈ ਹੁਣ ਫਿਰ ਅੱਗੇ ਕਿਵੇਂ ਚੱਲੂਗਾ?
ਹੁਣ ਸਰਕਾਰ ਤੋਂ ਮੁਆਵਜ਼ੇ ਦੀ ਮੰਗ ਕਰਦੇ ਆ ਵੀ ਸਾਨੂੰ ਕੋਈ ਸਾਡੀ ਬਾਂਹ ਫੜੀ ਜਾਵੇ, ਤੇ ਨਹੀਂ ਅਸੀਂ ਮਰਨ ਕਿਨਾਰੇ ਆ।
ਕਿਉਂਕਿ ਪਰਿਵਾਰ ਦਾ ਵੀ ਸਾਰਾ ਕੁਝ ਇਹਦੇ ਇਹ ਤਾਂ ਫਿਰ ਆਸ ਇਹ ਤਾਂ ਆਸਾਂ ਉਮੀਦਾਂ ਵੀ ਸੌ ਹੁੰਦੀਆਂ ਨੇ।
ਹਾਂ, ਇਸੇ ਤੋਂ ਚੱਲਦਾ ਖੇਤੀ ਤੋਂ, ਕੋਈ ਮੁਲਾਜ਼ਮ ਨਹੀਂ ਜੀ। ਹਾਂ, ਸਾਰੀਆਂ ਸਮਝਦੇ ਇਸੇ ਸੀ, ਹੁਣ ਘੱਟ ਤੋਂ ਘੱਟ ਅਠਾਹਠ ਪੈਂਹਠ ਮਣ ਕਿੱਲੇ ਦੀ ਕਣਕ ਨਿਕਲੀ ਜਾਂਦੀ ਹੈ, ਤੇ ਤੁਸੀਂ ਲਾ ਲਓ ਬੱਲੀਆਂ ਵੇਖ ਲਓ, ਤੇ ਬਾਕੀ
ਹੂੰ ਹੂੰ
ਥੱਲੇ ਦਿਸੀ ਜਾਂਦਾ ਜੀ।
ਤੁਹਾਨੂੰ ਪਤਾ ਹੀ ਹੈ ਵੀ ਹੁਣ ਕਿਵੇਂ ਸਾਡਾ ਦੁਰਦਸ਼ਾ ਹੋਈ ਪਈ ਹੈ।
ਫਿਰ ਤਾਂ ਬਾਈ ਹੁਣ ਖੇਤ ਵੀ ਤੁਸੀਂ ਕਿਹੜੇ ਮਨ ਨੂੰ
ਖੇਤ ਆ ਉਹਨੂੰ ਜੀ ਨਹੀਂ ਕਰਦਾ ਜੀ।
ਹੂੰ
ਇੱਕ ਬਾਈ ਜੀ ਇਹ ਹੈ ਵੀ ਤੁਸੀਂ ਦੇਖੋ
ਹੂੰ
ਹੂੰ
ਆਪਣਾ, ਅਸੀਂ ਜਦੋਂ ਜਾ ਕੇ ਉੱਥੇ ਕੈਮਰਾ ਚੈੱਕ ਕਰਿਆ, ਸਾਨੂੰ ਤਾਂ ਇਹ ਸੀ ਵੀ ਸ਼ਾਇਦ ਭੱਠੇ ਤੋਂ ਅੱਗ ਲੱਗ ਗਈ, ਭੱਠੇ ਚੋਂ ਆ ਗਈ ਜਾਂ ਕਿਤੋਂ ਉਹ ਆ ਗਈ। ਬਾਅਦ ਚ ਅਸੀਂ ਗਏ ਉੱਥੇ ਕੈਮਰੇ, ਸ਼ੈਲਰ ਦਾ ਕੈਮਰਾ ਹੈ, ਉਹ ਚੈੱਕ ਕਰਿਆ ਤਾਂ ਦੇਖਿਆ ਕਿ ਜਿਹੜੀ ਲਾਈਨ ਆਉਂਦੀ ਹੈ ਉੱਥੇ ਭੱਠਿਆਂ ਨੂੰ ਤੇ ਉੱਥੇ ਸ਼ੈਲਰ ਹੈ, ਮੇਰੇ ਖੁਦ ਦੇ ਵੀ ਉੱਥੇ ਪੋਲੀਹਾਊਸ ਲੱਗਿਆ ਹੋਇਆ ਤੇ ਉੱਥੇ ਮੇਰੀ ਲਾਈਨ ਜਾਂਦੀ ਹੈ, ਤਾਂ ਉੱਥੇ ਲਾਈਟ ਚੱਲ ਰਹੀ ਸੀ।
ਹੂੰ
ਤੇ ਲਾਈਟ ਚੱਲ ਰਹੀ, ਜਦੋਂ ਅਸੀਂ ਕੈਮਰਾ ਚੈੱਕ ਕਰਿਆ ਤਾਂ ਪ੍ਰੋਪਰ ਸਾਡੇ ਕੋਲ ਵੀਡੀਓ ਹੈ ਕੈਮਰੇ ਦੀ, ਅਸੀਂ ਰਿਕਾਰਡ ਵੀ ਕਰ ਲਈ ਹੈ, ਉੱਥੋਂ ਚੰਗਿਆਰੀ ਡਿੱਗੀ ਹੈ ਕੈਮਰੇ ਤੇ, ਲਾਈਟ ਦਾ ਤਾਰ ਦਾ ਸਪਾਰਕ ਵੱਜਿਆ, ਜਾਂ ਤਾਂ ਕੋਈ ਜਾਨਵਰ ਬਹਿ ਗਿਆ ਹੋਊਗਾ
ਚੌਵੀ ਘੰਟੇ ਲਾਈਟ ਚੱਲਦੀ ਹੈ। ਸਪਾਰਕ ਵੱਜ ਕੇ ਅੱਗ ਲੱਗੀ।
ਹਾਂ,
ਜਾਂ ਕੁਝ, ਉਹ ਸਪਾਰਕ ਵੱਜਣ ਕਰਕੇ, ਜਦ ਕਿ ਆਲੇ ਆਲੇ ਦੁਆਲੇ ਸਾਰੇ ਪਿੰਡਾਂ 'ਚ ਲਾਈਟ ਕੱਟੀ ਜਾਂਦੀ ਹੈ, ਇੱਥੇ ਕਿਉਂ ਨਹੀਂ ਕੱਟੀ ਗਈ ਜੀ?
ਅੱਛਾ, ਉਹਦੇ ਕਰਕੇ ਹੋਇਆ। ਉਹਦੇ ਕਰਕੇ ਹੈ ਵੀ ਇਹ
ਉਹਦੇ ਕਰਕੇ ਹੋਇਆ ਜੀ, ਲਾਈਟ ਦੀ ਕੱਟੀ ਨਹੀਂ, ਚੌਵੀ ਘੰਟੇ ਵਾਲੀ ਲਾਈਟ ਚੱਲ ਰਹੀ।
ਬਿਜਲੀ ਬੋਰਡ ਦੀ ਨਾਕਾਮੀ ਆਈ।
ਇਹ ਇਹ ਚੀਜ਼ ਤੁਸੀਂ ਇਹ ਸ਼ਿਕਾਇਤ ਅ, ਇਹ ਦਰਖਾਸਤ ਦਿੰਦੇ ਵੀ ਰਹਿੰਦੇ ਹੋ?
ਇਹ ਜੀ ਇਹ ਦੌਲੇ ਦੇ ਇਕਬਾਲ ਸਿੰਘ ਬੰਦਾ ਹੈ ਜੀ, ਇੱਕ ਜ਼ਿਮੀਂਦਾਰ ਹੈ, ਉਹਨੇ ਸਪੈਸ਼ਲ ਦਰਖਾਸਤ ਵੀ ਦਿੱਤੀ ਹੋਈ ਹੈ ਜੀ ਵੀ ਇਹ ਲਾਈਟ ਸਾਡੀ ਡਿਊਰਿੰਗ ਜਦੋਂ ਹਾਰਵੈਸਟਿੰਗ ਸੀਜ਼ਨ ਹੁੰਦਾ ਉਹ ਕੱਟੀ ਜਾਵੇ, ਪਰ ਪ੍ਰਸ਼ਾਸਨ ਕੋਈ ਗੱਲ ਨਹੀਂ ਸੁਣਦਾ ਜੀ, ਉਹ
ਜਾਂ ਦੌਲੇ ਦੇ ਬੰਦੇ ਨੇ ਦਿੱਤਾ? ਹਾਂ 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 ਹੂੰ
ਤੇ ਬਿਜਲੀ ਬੋਰਡ ਵਾਲੇ ਗੱਲ ਨਹੀਂ ਸੁਣਦਾ ਕੋਈ।
ਲਾਈਟ ਚਲਾ ਕੇ ਰੱਖਦੇ ਆ ਜੀ।
ਹੂੰ
ਮੇਨ ਘਟਨਾ ਲਾਈਟ ਚੱਲਦੀ ਹੋਣ ਕਰਕੇ ਹੋਈ ਹੈ ਜੀ।
ਉਸ ਤੋਂ ਬਾਅਦ ਫਿਰ ਪ੍ਰਸ਼ਾਸਨ ਨਾਲ ਗੱਲ ਹੋਈ?
ਐਕਸੀਅਨ ਸਾਹਿਬ ਨੂੰ ਫੋਨ ਕਰਿਆ ਸੀਗਾ ਜੀ।
ਹਾਂਜੀ ਹਾਂਜੀ।
ਮੈਂ ਐਕਸ਼ਨ ਸਾਹਿਬ ਨੂੰ ਫੋਨ ਕਰਿਆ, ਕਹਿੰਦਾ ਮੈਂ ਮੀਟਿੰਗ 'ਚ ਆਇਆ। ਮੈਂ ਕਿਹਾ ਜੀ ਸਾਰਾ ਪੰਜਾਬ ਬੰਦ ਆ ਦਸ ਵਜੇ ਤੋਂ ਛੇ ਵਜੇ ਤੱਕ, ਤੇ ਤੁਹਾਡੀ ਲਾਈਨ ਕਿਵੇਂ ਚੱਲਦੀ ਹੈ?
ਹੂੰ
ਕਹਿੰਦਾ ਮੈਂ ਮੀਟਿੰਗ 'ਚ ਬਾਅਦ 'ਚ ਗੱਲ ਕਰਦਾ। ਅੱਗੇ ਐਸਡੀਓ ਦਾ ਨੰਬਰ, ਐਸਡੀਓ ਮੈਨੂੰ ਕਹਿੰਦਾ ਗਿੱਦੜਬਾਹਾ ਸ਼ਹਿਰੀ ਦਿਹਾਤੀ ਸਾਡਾ ਅੱਡਾ, ਉਹ ਸ਼ਹਿਰੀ ਕਹਿੰਦਾ ਮੈਨੂੰ ਕਲਿੱਪ ਭੇਜ।
ਹੂੰ ਹੂੰ
ਵੀ ਜਿਹੜਾ ਸਰਕਟ ਹਾਊਸ ਹੈ, ਮੈਂ ਤੂੰ ਹਲੇ ਵੀ ਲਾਈਟ ਚੱਲੀ ਜਾਂਦੀ ਹੈ ਸਰਕਟ ਹਾਊਸ, ਤੈਨੂੰ ਐ ਨਹੀਂ ਪਤਾ ਲੱਗਦਾ ਵੀ ਲਾਈਟ ਕਿਵੇਂ ਚੱਲ ਰਹੀ ਹੈ।
ਹੂੰ
ਦੌਲੇ ਦੇ ਬੰਦਿਆਂ ਨੇ ਦਰਖਾਸਤਾਂ ਪੰਜ ਦੇ ਦਿੱਤੀਆਂ, ਹਲੇ ਉਹਨਾਂ ਦੀ ਕੋਈ ਸੁਣਵਾਈ ਨਹੀਂ ਹੋਈ। ਸਾਡਾ ਬਿਜਲੀ ਬੋਰਡ ਨੇ ਨੁਕਸਾਨ ਕਰਿਆ ਸਾਰੇ ਦਾ ਸਾਰਾ।
ਸਾਰੇ ਦਾ ਸਾਰਾ।
ਬਿਜਲੀ ਮਹਿਕਮੇ ਦੀ ਨਾਕਾਮੀ ਹੈ, ਕੁਛ ਨਾਕਾਮੀ ਸਰਕਾਰ ਦੀ ਹੈ।
ਹੂੰ
ਇਹੋ ਜਿਹੇ ਅਫਸਰਾਂ ਤੇ ਨੱਥ ਪਾਈ ਜਾਵੇ, ਕੀ ਪਤਾ ਸੈਲਰ ਵਾਲੇ ਤੋਂ ਕੋਈ ਪੰਜਾਹ ਹਜ਼ਾਰ ਲਿਆ ਹੋਵੇ, ਕੋਈ ਲੱਖ ਲਿਆ ਹੋਵੇ ਲਾਈਟ ਛੱਡਣ ਦਾ।
ਹੂੰ ਹਾਂ, ਲੈ ਚੜਨ।
ਚੁੱਗੇ ਸਾਡੇ ਸੈਲਰ ਚੱਲਦੇ, ਉਹ ਬੰਦ ਪਏ ਆ ਜੀ, ਉਹ ਸਾਡੇ ਪਿੰਡ ਦਾ ਅਟੈਚ ਹੈ।
ਹੂੰ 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 ਪਿਛਲੀ ਵਾਰੀ ਵੀ ਤੁਹਾਡਾ ਨੁਕਸਾਨ ਹੋਇਆ ਸੀ?
ਇਹ ਇੱਕ ਇਕੱਲੀ ਲਾਈਨ ਚੱਲ ਰਹੀ ਹੈ। ਪਿਛਲੀ ਵਾਰ ਵੀ ਸਾਡੇ ਗੜੇ ਪਏ ਸੀਗੇ ਜੀ ਇੱਥੇ, ਪੰਦਰਾਂ ਪੰਦਰਾਂ ਕੁ ਮਣ ਕਿੱਲੇ ਦੀ ਕਣਕ ਹੋਈ ਸੀ ਸਾਰੀ, ਤੇ ਉਦੋਂ ਪਹਿਲਾਂ ਝੋਨਾ ਮਰ ਗਿਆ ਸੀਗਾ।
ਪਿਛਲੀ। ਹਾਂ, ਹੂੰ ਐਤਕੀ ਨੁਕਸਾਨ ਕਿੰਨੇ ਕੁ ਦਾ?
ਹਾਂ, ਐਤਕੀ ਘੱਟ ਤੋਂ ਘੱਟ ਮੇਰਾ ਅੱਠ ਨੌ ਲੱਖ ਦਾ ਨੁਕਸਾਨ ਹੈ।
ਅੱਠ ਨੌ ਲੱਖ ਦਾ ਨੁਕਸਾਨ।
ਹਾਂਜੀ,
ਫਿਰ ਤਾਂ ਬਈ ਇਹ ਆ ਵੀ ਪੰਜ ਚਾਰ ਸਾਲ ਪਿੱਛੇ ਮਾਰਦਾ ਐਤਕੀ ਨੁਕਸਾਨ ਨੇ।
ਤੇ ਮਰਨ ਵਾਲੇ ਚੱਲ ਹੀ ਹੈ ਜੀ, ਪੂਰੇ ਨਹੀਂ ਹੋਣਾ ਕਿਸੇ ਕੋਲ,
ਪੂਰਾ ਹੀ ਨਹੀਂ ਹੁੰਦਾ ਜੀ, ਇਹ ਤਾਂ ਪੂਰਾ ਹੀ ਨਹੀਂ ਹੁੰਦਾ, ਝੱਲੇ ਨਹੀਂ ਜਾਂਦਾ ਇੰਨਾ ਨੁਕਸਾਨ ਤਾਂ।
ਹਾਂ
ਇੰਨਾ ਨੁਕਸਾਨ ਕਿਵੇਂ ਝੱਲਾਂਗੇ? ਹੁਣ ਤੁਸੀਂ ਲਾ ਲਓ ਸਾਹਿਬ, ਪੰਦਰਾਂ ਕਿੱਲਿਆਂ ਦੀ ਸੱਠ ਮਣ ਨਾਲ ਵੀ ਲਾ ਲਓ, ਕਿੰਨੇ ਪੈਸੇ ਬਣ ਗਏ ਜੀ?
ਹੂੰ ਹੁਣ ਉਹ ਵੀ ਸਾਰਾ ਕੁਝ।
ਨੌ ਲੱਖ ਰੁਪਈਆ ਬਣ ਗਿਆ। ਹਾਂ, ਉਹ ਸਾਰਾ ਮਲੀਆ ਮੇਟ ਹੋ ਗਿਆ ਜੀ ਸਾਡਾ।
ਹੂੰ ਤੇ ਅਗਲੀ ਫਸਲ ਨੂੰ ਵੀ ਪ- ਪੈਸੇ ਚਾਹੀਦੇ ਆ।
ਹੁਣ ਅਗਲੀ ਫਸਲ ਨੂੰ ਝੋਨਾ ਲਾਵਾਂਗੇ, ਉਹ ਕਿੱਥੋਂ ਦੇਵਾਂਗੇ ਅਸੀਂ? ਲੇਬਰ ਨੂੰ ਕਿੱਥੋਂ ਦੇਵਾਂਗੇ? ਤੇਲ ਪਾਣੀ ਕਿੱਥੋਂ ਲਿਆਵਾਂਗੇ?
ਹੂੰ ਕਿੱਥੋਂ ਆਉਣਗੇ?
ਹਾਂ ਜੀ,
ਅੱਜ ਬਿਜਲੀ ਬੋਰਡ ਕਲਿੱਪ ਮੰਗਦਾ, ਪਰ ਜਦੋਂ ਅਸ- ਪਰਾਲੀ ਨੂੰ ਅੱਗ ਲੱਗਦੀ ਉਦੋਂ ਸੈਟੇਲਾਈਟ ਕੰਮ ਕਰਦੇ।
ਹਾਂ
ਅੱਜ ਸਰਕਾਰ ਦੇ ਸੈਟੇਲਾਈਟ ਕਿਉਂ ਨਹੀਂ ਕੰਮ ਕਰਦੇ?
ਹਾਂ, ਇਹ ਕਹਿੰਦਾ ਹੁੰਦਾ ਵੀ ਸੈਟਲਾਈਟ ਕੰਮ ਕਰ ਜਾਂਦਾ ਸਾਡਾ, ਉਹ ਆਕ- ਦੱਸਦਾ।
ਹਾਂ,
ਹੁਣ ਨਹੀਂ ਤੁਹਾਡੇ ਇੱਥੇ ਦੱਸ ਕਿਸੇ ਦੱਸਿਆ ਕਿਤੇ?
ਇਹ ਤੀਰੀ ਮਾਰ ਪਈ ਹੈ ਕਿਸਾਨਾਂ ਤੇ।
ਹਾਂ
ਹੁਣ ਸੈਟੇਲਾਈਟ ਸਰਕਾਰ ਦੇ ਕਿੱਥੇ ਆ?
ਹਾਂ
ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਪੂਰੀ ਭਰਪਾਈ ਸਰਕਾਰ ਇਹ ਸਰਕਾਰ ਕਰੇ, ਬਿਜਲੀ ਬੋਰਡ ਕਰੇ।
ਹੁਣ ਜੀ ਕੈਮਰੇ ਦੇ ਵਿੱਚ ਪ੍ਰੋਪਰ ਰਿਕਾਰਡ ਆ ਉੱਥੇ ਸ਼ੈਲਰ ਦੇ ਵਿੱਚ
ਹਾਂ ਹਾਂ
ਨਹੀਂ ਅਸੀਂ
ਵੀ ਉੱਥੇ ਆਪਣਾ ਕੈਮਰੇ 'ਚ ਪ੍ਰੋਪਰ ਰਿਕਾਰਡ ਪਿਆ ਵੀ ਸਪਾਰਕ ਵੱਜਿਆ ਤੇ ਉਹਦੇ ਨਾਲ ਅੱਗ ਲੱਗੀ ਹੈ।
ਹਾਂ
ਜ਼ਿੰਮੇਵਾਰ ਤਾਂ ਪ੍ਰਸ਼ਾਸਨ ਹੀ ਹੋ ਗਿਆ ਨਾ ਇੱਕ ਤਰੀਕੇ ਨਾਲ, ਇਨਡਾਇਰੈਕਟਲੀ ਡਾਇਰੈਕਟਲੀ ਕਿਵੇਂ ਵੀ ਲਾ ਲਓ, ਜ਼ਿੰਮੇਵਾਰ ਤਾਂ ਇੱਕ ਗਵਰਨਮੈਂਟ ਅਥਾਰਟੀ ਹੋ ਗਈ, ਸਰਕਾਰ ਦੇ ਅੰਡਰ ਹੈ ਉਹ ਬਿਜਲੀ ਲਾਈਨ, ਤੇ ਬਿਜਲੀ ਲਾਈਨ ਤੋਂ ਸਪਾਰਕ ਹੋਇਆ, ਅੱਗ ਲੱਗੀ ਹੈ, ਤਾਂ ਉਹੀ ਰਿਸਪੌਂਸੀਬਲ ਹੈ ਸਰ।
ਹੂੰ ਹੂੰ ਉਹ ਤੁਹਾਡੀ ਵੀ ਅ, ਨੁਕਸਾਨ ਹੋਇਆ ਜੀ ਇੱਥੇ?
ਹਾਂਜੀ ਹਾਂਜੀ, ਪੰਜਾਹ ਕਿੱਲੇ ਸਾਡੇ ਮੱਚੇ।
ਕਿੰਨਾ? ਪੰਜਾਹ ਕਿੱਲੇ ਪੂਰੇ ਦੇ ਪੂਰੇ?
ਹਾਂਜੀ ਹਾਂਜੀ
ਕਿ ਕ- ਕਿਵੇਂ ਹੋਇਆ ਸਾਰਾ, ਤੁਸੀਂ ਮੌਜੂਦ ਸੀ ਕੋਲੇ?
ਹਾਂਜੀ, ਮੈਂ ਮੁੰਡਾ ਡਰਾਈਵਰ ਸੀ ਇੱਥੇ, ਮੁੰਡਾ ਦਲਬਾਗ ਆ, ਅਸੀਂ ਦੋਨੇ ਹੀ ਵੱਢੀ ਜਾਂਦੇ ਸੀ ਮਸ਼ੀਨ।
ਹਾਂ ਹਾਂ ਹੂੰ ਅੱਛਾ।
ਮੈਂ ਟਰੈਕਟਰ ਤੇ ਸੀ, ਇਹ ਮਸ਼ੀਨ ਕੋਲੇ ਸੀ।
ਹਾਂ
ਇੱਥੇ ਭੱਠਿਆਂ ਕੋਲੋਂ ਅੱਗ ਨਿਕਲੀ ਆਈ, ਮੈਨੂੰ ਕਹਿੰਦਾ ਧੂੰਆਂ ਜਿਹਾ ਨਿਕਲਦਾ, ਮੈਂ ਕਿਹਾ ਹਾਂ।
ਹੂੰ
ਤੇ ਦੇਖਦਿਆਂ ਦੇਖਦਿਆਂ ਅਸੀਂ ਬਸ ਘੇਰਾ ਹੀ ਵਲਿਆ ਸੀ ਹਲੇ ਕਮੈਨ ਦਾ, ਉਹਨਾਂ ਤੱਕ ਸਾਡੇ ਬਹੁਤ ਅੱਗੇ ਆ ਗਈ ਸੀ।
ਹੂੰ ਹੂੰ
ਫਿਰ ਤਾਂ ਮਸ਼ੀਨਾਂ ਮਸ਼ੂਨਾਂ ਅਸੀਂ ਮਜ਼ਾ ਔਖੀਆਂ ਕੱਢੀਆਂ, ਟਰੈਕਟਰ ਟਰੂਕਟਰ ਖੇਤ ਚੋਂ ਬਹੁਤ ਭੱਜ ਕੇ ਕੱਢੇ।
ਮੇਰੇ ਖੇਤ ਕੋਲੋਂ ਚੱਲੀ ਜੀ ਅੱਗ।
ਹਾਂਜੀ।
ਮੇਰਾ ਡੇਢ ਕਿੱਲਾ ਮੇਰਾ ਮੱਚਿਆ ਜੀ, ਮੇਰੇ ਖੇਤ ਕੋਲੋਂ ਚੱਲੀ ਅੱਗ।
ਉਹ ਭੱਠਿਆਂ ਕੋਲੋਂ ਜੀ।
ਅੱਛਾ।
ਭੱਠਿਆਂ ਕੋਲੋਂ ਚੱਲੀ ਜੀ, ਹਵਾ ਐ ਨੂੰ ਸੀਗਾ ਵਾਹਣ, ਇਧਰੋਂ ਰੇਲਵੇ ਲਾਈਨ ਦੇ ਨਾਲ ਲੱਗ ਗਈ ਸਿੱਧੀ ਇਹ।
ਹਾਂ। ਅੱਛਾ।
ਰੇਲਵੇ ਲਾਈਨ ਦੇ ਨਾਲ ਨਾਲ ਤੁਰਿਆ ਜੀ। ਸਾਡੀ ਬਹੁਤ ਲੋਕਾਂ ਨੇ ਸਹਾਇਤਾ ਦਿੱਤੀ ਹੈ ਜੀ, ਜਿੰਨੀ ਕੁ ਹੋਈ ਹੈ ਕਰ ਸਕੇ ਹੈ ਜੀ।
ਹੂੰ ਹੂੰ
ਪ੍ਰਸ਼ਾਸਨ ਉਦੋਂ ਕੋਈ ਸਾਡੇ ਕੋਲ ਪਹੁੰਚਿਆ ਨਹੀਂ ਸੀਗਾ ਜੀ।
ਅੱਛਾ,
ਉਦੋਂ ਲੋਕਾਂ ਦੇ ਏਕੇ ਨਾਲ ਹੀ ਹੋਇਆ ਸਾਰਾ ਕੁਝ ਜਿੰਨਾ ਹੋਇਆ ਜੀ।
ਲੋਕਾਂ ਨੇ ਬਚਾਈ ਆ।
ਲੋਕਾਂ ਨੇ ਬਚਾਈ ਹੈ ਜੀ।
ਹੂੰ ਤੁਹਾਡੀ ਕੋਲ ਕਿੰਨੀ ਮੱਚੀ ਆ ਬਾਈ?
ਮੇਰੀ ਡੇਢ ਕਿੱਲਾ ਮੱਚ ਗਈ ਜੀ।
ਡੇਢ ਕਿੱਲਾ ਮੱਚੀ, ਉਹ ਵੀ ਐਂ ਤੁਰ ਗਈ।
ਹਾਂਜੀ ਹਾਂਜੀ, ਮੇਰੇ ਕੋਲ ਬਾਣ ਉੱਥੇ ਹੈਗਾ ਜੀ, ਸੋਲਾਂ ਕਿੱਲੇ ਬਾਣ ਹੈ ਜੀ।
ਬਾਂਟ ਕਿੰਨਾ ਇੱਥੇ ਕੋਲ ਤੁਹਾਡੇ? ਹਾਂ।
ਦੂਜਾ ਕੁਛ ਮੈਂ ਵਢਾਈ ਬੈਠਾ ਸੀਗਾ ਜੀ, ਕੁਛ ਮੇਰਾ ਰਹਿੰਦਾ ਸੀ।
ਅੱਛਾ।
ਹਵਾ ਦਾ ਬਹਾਨ ਐ ਨੂੰ ਹੋਣੇ ਕਰਕੇ, ਸ਼ਿਵਦੇ ਵਾਲੇ ਪਾਸੇ ਨੂੰ ਹੋਣੇ ਕਰਕੇ ਬਚਤ ਹੋਈ ਹੈ ਮੇਰੀ।
ਹੂੰ ਹੂੰ ਹੁਣ ਤਾਂ ਲੱਗਣੀਆਂ ਵੀ ਸੀ, ਮਤਲਬ ਮਸ਼ੀ- ਮਸ਼ੀਨਾਂ ਲੱਗਣੀਆਂ ਹੀ ਸੀ ਹੁਣ ਤਾਂ।
ਹਾਂਜੀ ਹਾਂਜੀ, ਚੱਲੀ ਜਾਂਦਾ ਸੀਗਾ ਜੀ ਪੂਰਾ।
ਬੋਲਦੇ ਕਿੰਨੀ ਮੱਚ।
ਸ ਬਹੁਤ ਜ਼ਿਆਦਾ ਸੀ, ਸੱਤ ਦਿਨਾਂ ਦੇ ਆਪਣੇ ਸਾਰਾ ਤਕਰੀਬਨ ਇੱਕ ਦੋ ਦਿਨਾਂ ਦਾ ਹੋਰ ਸੀਗਾ ਜ਼ਿਆਦਾ ਜੀ ਕੰਮ।
ਹੂੰ ਤੁਹਾਡੀ ਕਿੰਨੀ ਹੋ ਹੈ?
ਨਹੀਂ, ਆਪਣੇ ਖੇਤ ਤੋਂ ਕੋਲੋਂ ਸ਼ੁਰੂ ਹੋਈ ਹੈ ਜੀ, ਉੱਥੋਂ।
ਅੱਛਾ, ਉੱਥੇ।
ਉੱਥੋਂ ਹੀ।
ਤੁਹਾਡੀ ਕਿ- ਕਿੰਨੀ ਮੱਚ ਗਈ ਬਾਪੂ?
ਆਪਣੀ ਜੀ ਮੱਚੀ ਹੈ। ਦੋ ਢਾਈ ਕਿੱਲੇ ਮੱਚ ਗਈ।
ਦੋ ਢਾਈ ਕਿੱਲੇ ਮੱਚ।
ਹਾਂ।
ਤੇ ਤੁਸੀਂ ਠੇਕੇ ਤੇ ਆ ਜਾਂ ਕੁਝ ਤੁਹਾਡੇ ਕੋਲੇ ਆਪਦਾ ਸੀ?
ਕੁਛ ਠੇਕੇ ਤੇ ਵੀ ਹੈ।
ਹਾਂ।
ਕੁਛ ਆਪਦਾ।
ਇਹ ਜਿਹੜੀ ਮ- ਮੱਚੀ ਹੈ, ਇਹ ਠੇਕੇ ਤੇ ਸੀ?
ਆਪਦੀ ਹੈ।
ਆਪਦੀ ਸੀਗੀ।
ਹਾਂ।
ਲਾਉਣੀ ਹੁਣ ਤਾਂ ਮਸ਼ੀਨ?
ਹਾਂ, ਲਾਉਣੀ ਸੀ।
ਲਾਉਣੀ ਸੀ।
ਹਾਂਜੀ।
ਕਿ- ਤੇ ਪਰਿਵਾਰ ਦਾ ਗੁਜ਼ਾਰਾ ਕਿਤੇ ਕਿਹਦੇ ਸਿਰੋਂ ਆ?
ਬਾਈ ਇੱਥੋਂ ਹੀ ਹੁੰਦਾ ਸੀ ਜੀ।
ਖੇਤੀਬਾੜੀ ਸਿਰੋਂ ਹੀ।
ਖੇਤੀਬਾੜੀ ਤੋਂ ਹੁੰਦਾ।
ਹਾਂਜੀ।
ਹਾਂਜੀ।
ਆ ਗਏ ਬਾਪੂ। ਹਾਂਜੀ ਬਾਪੂ ਜੀ।
ਚਾਰ ਕਿੱਲੇ ਕਣਕ ਸੀ, ਅੱਗ ਲੱਗਣ ਦੇ ਕਾਰਨ ਦੋ ਕਿੱਲੇ ਕਣਕ ਮੇਰੇ ਟਰੈਕਟਰ ਨੇ ਵਾਹਤੀ ਜੀ।
ਹੂੰ।
ਹਾਂ, ਤੇ ਮੇਰੇ ਕੋਲ ਕੁੱਲ ਚਾਰ ਕਿੱਲੇ ਕਣਕ ਸੀਗੀ ਜੀ।
ਕੁੱਲ ਚਾਰ ਕਿੱਲੇ ਕਣਕ?
ਕੁੱਲ ਚਾਰ ਕਿੱਲੇ ਕਣਕ ਸੀਗੀ ਜੀ।
ਦੋ ਕਿੱਲੇ।
ਮੈਂ ਆਖਿਆ ਲੋਕਾਂ ਕਮਾ ਸਾਰੀ ਵਾਹ ਤੇ ਮੇਰੀ ਕਣਕ ਬਚਣੀ ਚਾਹੀਦੀ ਲੋਕਾਂ ਦੀ ਜੀ। ਹਾਂਜੀ।
ਹਾਂ, ਅੱਛਾ।
ਹਾਂ, ਮੈਂ ਲੋਕਾਂ ਦੀ ਬਚਤ ਦੇ ਮਾਰੇ ਨੇ ਔਰ ਸਾਰੇ ਆਪ- ਆਪਦੀ ਬਚਤ ਦੇ ਮਾਰੇ ਨੇ ਮੈਂ ਦੋ ਕਿੱਲੇ ਚ ਗਾਹਕ ਪਵਾਤਾ ਜੀ। ਮੇਰੀ ਹੁਣ ਕਣਕ ਦੀ ਵਾਹੀ ਪਈ ਹੈ ਜੀ।
ਹੂੰ।
ਹਾਂ।
ਥੋੜਾ ਠੇਕੇ ਤੇ ਸੀ ਬਾਪੂ ਜੀ?
ਨਹੀਂ, ਘਰ ਦਾ ਵਾਹਨ ਸੀਗਾ ਜੀ।
ਤੁਹਾਡਾ ਆਪਦਾ ਘਰ ਦਾ ਵਾਹਣ ਆ।
ਹਾਂ, ਚਾਰ ਕਿੱਲੇ ਵਾਹਨ ਸੀ, ਦੋ ਕਿੱਲੇ ਬਚ ਗਏ ਦੋ।
ਪਿਛਲੀ ਵਾਰੀ ਵੀ ਫਿਰ ਖਰਾਬਾ ਹੋਇਆ?
ਸਾਰਾ ਗ- ਗੜੇ ਪਏ ਸੀ ਪਹਿਲੇ ਸਾਲ ਜੀ। ਹਾਂ, ਸਾਰੇ ਗੜਿਆਂ ਚ ਆਈ ਸੀਗੀ ਜੀ। ਸਾਰੀ ਪੰਦਰਾਂ ਮਣ ਕਣਕ ਹੋਈ ਸੀਗੀ ਜੀ।
ਵੀ ਗੁਜ਼ਾਰਾ ਅ, ਇਹਦੇ ਤੋਂ ਆ ਜਾਂ?
ਸਾਰ ਖੇਤੀ ਤੇ ਚੱਲਦਾ ਜੀ ਗੁਜ਼ਾਰਾ, ਬਸ ਚਾਰ ਪੰਜ ਕਿੱਲੇ ਵਾਹਨ ਐਂ ਟਾਈਮ ਪਾਸ ਕਰਦੇ ਜੀ।
ਤੇ ਫਿਰ ਹੁਣ ਅੱਗੇ ਦਾ ਕਿਵੇਂ ਚੱਲੂ ਕੰਮ?
ਬਸ ਐਂ ਚੱਲੂਗਾ ਜੀ, ਹੋਰ ਕਿਵੇਂ ਹੈ।
ਹਾਂਜੀ।
ਹਾਂਜੀ, ਤਿੰਨ ਕਿੱਲੇ ਮੱਚੀ ਹੈ ਜੀ ਆਪਣੀ।
ਕੁੱਲ ਕਿੰਨੀ ਸੀ?
ਕੁੱਲ ਤਾਂ ਸਾਡੇ ਤਿੰਨ ਕਿੱਲੇ ਸੀਗੇ ਜੀ, ਤਿੰਨ ਕਿੱਲੇ ਸੀਗੇ ਜੀ ਉੱਥੇ।
ਕੁੱਲ ਤੋਂ?
ਹਾਂਜੀ, ਤਿੰਨੇ ਤਿੰਨੇ ਮੱਚੀ ਹੈ ਜੀ। ਸਾਡੇ ਵਾਹਣ ਕੋਲੋਂ ਸ਼ੁਰੂ ਹੋਈ ਅੱਗ ਜੀ।
ਅੱਛਾ।
ਹਾਂਜੀ।
ਉਹ ਤੋਂ ਸ਼ੁਰੂ ਹੋ ਕੇ?
ਹਾਂਜੀ, ਉਹ ਦੁਗਾ ਇੱਧਰ ਸਾਰੀ ਫੈਲਦੀ ਗਈ ਅੱਗ।
ਹੂੰ।
ਹਾਂਜੀ।
ਠੇਕੇ ਤੇ ਆਪਦੇ ਕੋਲੇ ਸੀ?
ਨਹੀਂ, ਆਪਦੀ ਸੀ, ਘਰ ਦੀ ਸੀਗੀ ਜੀ।
ਆਪਦੀ ਸੀ।
ਹਾਂਜੀ।
ਚਾਰ ਕਿੱਲੇ ਮੱਚੇ ਜੀ।
ਕਿੰਨੀ ਸੀ ਕੁੱਲ?
ਕੁੱਲ ਮੇਰੇ ਕੋਲ ਬੱਤੀ ਕਿੱਲੇ ਸੀ, ਵਿੱਚੋਂ ਬਾਰਾਂ ਕਿੱਲੇ ਆਪਦੀ ਹੈ, ਵੀਹ ਕਿੱਲੇ ਠੇਕੇ ਤੇ ਹੈ।
ਹਾਂ। ਹਾਂ। ਵੀਹ ਕਿੱਲੇ ਠੇਕੇ ਤੇ?
ਹਾਂਜੀ।
ਤੇ ਚਾਰ ਕਿੱਲੇ?
ਚਾਰ ਕਿੱਲੇ ਮੱਚ ਗਏ।
ਉੱਥੇ ਜਾ ਕੇ ਕੰਟਰੋਲ ਹੋਈ।
ਉੱਥੇ ਕੰਟਰੋਲ ਹੋਈ ਹੈ ਮੇਰੇ ਵਾਹਨ ਤੇ ਜਾ ਕੇ।
ਆ ਕੇ ਉੱਥੇ।
ਹਾਂਜੀ, ਉੱਥੇ ਵਾਹਣ ਵਾਹਣ ਕਰਕੇ ਉੱਥੇ ਕੰਟਰੋਲ ਹੋਈ ਹੈ ਜਾ ਕੇ।
ਕਿਵੇਂ ਬਾਪੂ ਜੀ, ਕਿਵੇਂ ਕੀ ਕਹਿੰਦੇ ਸੀ ਤੁਸੀਂ?
ਬਾਰਾਂ ਅੜਤਾਲੀ ਤੇ ਫੋਨ ਕਰਤਾ ਮੈਂ ਫਾਇਰ ਬ੍ਰਿਗੇਡ ਨੂੰ, ਪਰ ਮੈਨੂੰ ਕਾਲ ਕੱਢਣੀ ਨਹੀਂ ਆਉਂਦੀ, ਕਾਲ ਕੱਢ ਲੈਣਾ। ਪਰ ਫਾਇਰ ਬ੍ਰਿਗੇਡ ਜੋ ਕ- ਅੱਗ ਬੁਝ ਗਈ ਦੋ ਵਜੇ ਉਦੋਂ ਆਈ ਹੈ। ਫੇਰ ਦੱਸ ਅਸੀਂ ਕੀ ਫੂਕਣੀ ਆ ਇਹ।
ਅੱਗ ਬੁਝਣ ਤੋਂ ਬਾਅਦ?
ਜਦੋਂ ਸਾਡੇ ਪਰ ਉਹ ਤੇ ਕਾ- ਟਾ- ਚੌਲਾਂ ਨੂੰ ਅੱਗ ਲਾਈ ਹੈ ਤੇ ਉਦੋਂ ਉਹ ਸਾਰੇ ਕੁਛ ਹੀ ਭੱਜਿਆ ਸਾਰਾ ਮਹਿਕਮਾ ਕਿ ਤੁਹਾਡੇ ਬਾਬਾ ਚੌਲਾਂ ਨੂੰ ਅੱਗ ਲਾਉਂਦੇ ਤੇ ਹੁਣ ਕਿੱਧਰ ਗਏ ਸੀ?
ਉਹ ਸੈਟੇਲਾਈਟ ਨਹੀਂ ਦਿਸਿਆ ਇਹ ਕਹਿੰਦੇ?
ਇਹ ਕੁਛ ਵੀ ਨਹੀਂ ਦਿਸਿਆ ਸਾਡੇ। ਸਾਡੀ ਤਾਂ ਉੱਤੇ ਆ ਬਲ ਗਈ ਸਾਡੀ ਤਾਂ, ਅਸੀਂ ਹੁਣ ਕਿੱਧਰ ਜਾਈਏ ਦੱਸ।
ਕਿੰਨੀ ਨੂੰ ਬਾਪੂ ਤੁਹਾਡੀ ਲ- ਹੋਇਆ?
ਮੇਰਾ ਤਾਂ ਤੇਰਾਂ ਕਿੱਲੇ ਡਾਂਗਰੀ ਪਿਆ, ਮੇਰੀ ਤਾਂ ਸ਼ੁਕਰ ਆ ਰੱਬ ਦੀ ਮੈਂ ਕਣਕ ਵਾਲੀ। ਆਹ ਕੀ ਕਰਨਗੇ ਜਿਹੜੇ ਆ ਮਾਤਰ ਸਾਡੇ ਗੁਆਂਢੀਆਂ ਨੇ ਬਲ ਗਈ।
ਹੈ ਵੀ ਸਾਰੇ ਛੋਟੇ ਛੋਟੇ ਕਿਸਾਨ।
ਤੇ ਕਿਸਾਨ ਹੀ ਛੋਟੇ ਛੋਟੇ, ਦੋ ਦੋ ਕਿੱਲੇ ਜ਼ਮੀਨ ਆ ਸਾਡੇ ਕੋਲ, ਠੇਕੇ ਤੇ ਜ਼ਮੀਨਾਂ ਇੱਥੇ ਆ। ਬਾਬਾ ਜੀ ਦੇ ਕੋਈ ਬਾਬਿਆਂ ਦੇ ਇਹਦਾ ਬਾਬੇ ਦੇ ਸੱਠ ਕਿੱਲੇ ਚਾਲੀ ਬਲ ਗਈ ਆ ਤੇ ਹੋਰ ਸਾਡੇ ਸਾਰੇ ਦੋ ਦੋ ਕਿੱਲੇ ਵਾਲੇ ਇੱਥੇ ਸੀ।
ਮਾਰ ਵੀ ਸੁੱਟਦਾ ਤੀਰੀ ਵਾਰੀ ਪੈ ਗਈ।
ਬਾਹਲੀ ਪਈ ਆ ਭਰਾਵਾ, ਪੁੱਛਣਾ ਅੰਬੇ ਪਏ ਆ ਜਮਾਂ ਇਹ ਤਾਂ। ਇਹ ਤੋਂ ਬਾਅਦ ਅਸੀਂ ਅੱਗ ਹੀ ਲਾਵਾਂਗੇ, ਹੋਰ ਸਾਡੇ ਕੋਲ ਕੋਈ ਕੋਈ ਚਾਰਾ ਨਹੀਂ। ਆ ਤਾਰਾਂ ਆ ਦੂਜੀ ਵਾਰ ਤਾਰਾਂ ਆ ਦੂਜੀ ਵਾਰ ਪਾਈਆਂ ਗੰਢੇ ਲਾ ਕੇ, ਤੇ ਦੂਜੀ ਵਾਰ ਤਾਰਾਂ ਵੀ ਲੈ ਕੇ ਜਾ ਕੇ ਵੇਖ ਲੈ, ਹੁਣ ਵੀ ਤਾਰ ਹੈ ਨਹੀਂ।
ਕਿਵੇਂ ਕਿਵੇਂ?
ਆ ਤੈਨੂੰ ਵਿਖਾ ਤੇ ਤਿੰਨ ਵਾਰੀ, ਤਿੰਨ ਵਾਰੀ, ਤਿੰਨ ਵਾਰੀ ਹੋ ਗਈਆਂ, ਤਿੰਨ ਵਾਰੀ।
ਮੋਟਰ ਦੀਆਂ ਤਾਰਾਂ ਵੀ ਕਹਿੰਦੇ ਚੋਰੀ ਹੋ ਗਈਆਂ।
ਸੜਕ ਤੋਂ ਇੱਧਰਲੀ ਸਾਈਡ ਵੀ ਨਾ ਸੋਲਰ ਸਿਸਟਮ ਲੱਗਿਆ ਹੋਇਆ। ਇੱਧਰ ਪਹਿਲਾਂ ਚੋਰੀ ਹੁੰਦੀ ਸੀਗੀ ਤੇ ਇਹਨਾਂ ਨੇ ਮਤਲਬ ਆਪਦੀ ਸਿਕਿਉਰਿਟੀ ਵਗੈਰਾ ਵਧਾ ਕੇ ਤੇ ਹੁਣ ਉਹ ਇੱਧਰ ਨੂੰ ਹੋ ਗਏ।
ਇਸ ਰਾਹ ਤੇ ਘੱਟੋ ਘੱਟ ਸੱਠ ਸੱਤਰ ਮੋਟਰਾਂ ਹੋਣਗੀਆਂ ਤੇ ਉਹਨਾਂ ਦੇ ਮੰਨ ਕੇ ਚੱਲੋ ਵੀ ਤਾਰਾਂ ਤੂਰਾਂ ਲਾ ਲੈਂਦੇ ਆ ਉਹ।
ਹੂੰ
ਆ ਕੋਈ ਮੋਟਰ ਆ ਯਾਰ ਇੱਥੇ ਤੂੰ ਜਾ ਕੇ
ਅੱਛਾ,
ਤੇ ਉਹ ਚੀਜ਼ ਕਰਕੇ ਮੰਨ ਕੇ ਚੱਲੋ ਵੀ ਜਿਹੜਾ ਸਟਾਰਟਰ
ਵੇਖ ਲੈ, ਕਿਸੇ ਦੇ ਤਾਰ ਨਹੀਂ ਛੱਡੀ।
ਪਾਣੀ ਦਾ ਇੰਤਜ਼ਾਮ ਹੀ ਨਹੀਂ ਖੇਤਾਂ 'ਚ
ਹੁੰਦਾ ਹਰੇਕ ਬੰਦਾ ਆਪਦੇ ਘਰੇ ਰੱਖੀ ਬੈਠਾ।
ਬਈ ਆਹੋ ਪਾਣੀ ਤੁਸੀਂ ਇੱਥੇ ਵਰਤ ਸਕੋ, ਇੰਤਜ਼ਾਮ ਹੀ ਹੈ ਨਹੀਂ।
ਕੋਈ ਇੰਤਜ਼ਾਮ ਨਹੀਂ। ਮ- ਲਾਈਟ ਦਾ ਬੰਦ ਆ, ਨਾਲ ਕੱਸੀ ਦੇ ਪਾਣੀ ਬੰਦ ਆ, ਨਾਲ ਜਿਹੜੀਆਂ ਮੋਟਰ ਸੋਲਰ ਵਾਲੀ ਮੋਟਰਾਂ ਹੈ, ਇਹਦੀਆਂ ਤਾਰਾਂ ਵੱਢੀਆਂ ਹੋਈਆਂ, ਕੋਈ ਤੋਂ ਪਾਣੀ ਦਾ ਇੰਤਜ਼ਾਮ ਨਹੀਂ ਹੁੰਦਾ।
ਹਾਂ
ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਸਰਕਾਰ ਨੂੰ ਚੇਤਾਵਨੀ ਦਿੰਦੇ ਆ, ਇਹ ਮੁਆਵਜ਼ਾ ਦਿੱਤਾ ਜਾਵੇ, ਬਿਜਲੀ ਬੋਰਡ ਤੋਂ ਲਿਆ ਜਾਵੇ।
ਹਾਂ
ਅਸੀਂ ਬਿਜਲੀ ਬੋਰਡ ਦਫ਼ਤਰ ਦਾ ਘਿਰਾਓ ਕਰਾਂਗੇ।
ਅੱਛਾ, ਕਿੰਨੀ ਹੈ ਬਾਈ ਜੀ
ਅੱਠ ਏਕੜ ਕਣਕ ਜੀ।
ਤੁਹਾਡੀ ਆਪਦੀ ਸੀ ਜਾਂ ਠੇਕੇ ਤੇ ਬਾਈ ਜੀ?
ਆਪਦੀ ਆਪਦੀ।
ਤੇ ਸਾਰੀ ਦੀ ਸਾਰੀ ਬਾਈ?
ਅੱਠ ਏਕੜ ਮੱਚ ਗਈ।
ਸਾਰੀ ਮੱਚ ਗਈ।
ਹਾਂਜੀ।
ਤੇ ਪਿਛਲੇ ਵੀ ਪਹਿਲਾਂ ਵੀ ਮਾਰ ਪਈ ਸੀ ਬਾਈ ਪਿਛਲੇ?
ਪਿਛਲੀ ਵਾਰੀ ਗੜੇ ਮਾਰ ਗਏ ਸੀ।
ਹੂੰ। ਤੇ ਬਾਈ ਹੋਰ ਵੀ ਕੋਈ ਰੁਜ਼ਗਾਰ ਹੈ ਜਾਂ ਖੇਤੀਬਾੜੀ ਸਿਰੋਂ ਹੀ ਇਕੱਲਾ ਕੰਮ ਚੱਲਦਾ?
ਪਰ ਖੇਤੀਬਾੜੀ ਜ਼ਮੀਨ ਜਮੂਨ ਚੰਗੀ ਚੱਲੀ ਜਾਂਦਾ, ਹੁਣ ਕੁਛ ਬਚ ਗਈ।
ਖੇਤੀਬਾੜੀ ਸਿਰੋਂ ਹੀ ਕੰਮ ਚੱਲਦਾ। ਹੂੰ
ਵੀ ਜਦ ਅਸੀਂ ਕੱਲ੍ਹ ਤੁਸੀਂ ਲਾ ਲਓ ਵੀ ਬਾਰਾਂ ਏਕੜ ਕਣਕ ਵੱਢੀ ਸੀ ਅਤੇ ਬਾਹਠ ਤਰੇਹਠ ਮਣ ਦੀ ਪਿੱਛੋਂ ਤੁਲੀ ਆਉਂਦੀ ਸੀ, ਪੂਰਾ ਝਾੜ ਸੀ ਐਤਕੀ, ਅਤੇ ਆਹ ਮੌਕੇ 'ਤੇ ਆ ਕੇ ਭਰ ਗੜੇ ਪੈ ਗਏ ਸੀ, ਐਤਕੀ ਊਂ ਖਤਮ ਹੋ ਗਈ।
ਹੂੰ ਹਾਂ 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 ਐਤਕੀ ਊਂ ਖਤਮ ਹੋ ਗਈ।
ਹਾਂ, ਉਹ ਕੱਲ੍ਹ ਟਰਾਲੀ ਦਾ ਟਾਇਰ ਫਟਣ ਕਰਕੇ ਇੱਧਰ ਨੂੰ ਰਹਿ ਗਈ, ਉਹ ਅੱਜ ਪਤਾ ਨਹੀਂ ਕਿਵੇਂ ਉੱਥੋਂ ਸਰਕਟ ਹੋ ਗਈ, ਸ਼ਾਰਟ ਸਰਕਟ ਨਾਲ ਆਈ ਹੈ ਜੀ ਅੱਗ ਉੱਧਰੋਂ।
ਹੂੰ ਕਿੰਨਾ ਕੁ ਨੁਕਸਾਨ ਆ?
ਉਹ ਦੌਲੇ ਵਾਲੇ ਕਹਿੰਦੇ ਸੀ ਨਾ ਢਾਣੀਆਂ ਨੂੰ ਇਹਨਾਂ ਨੇ ਲਾਈਟ ਚੌਵੀ ਘੰਟੇ ਦੇ ਰੱਖੀ ਹੈ, ਉਹਦਾ ਕਰਕੇ ਲਾਈਟ ਉੱਥੇ ਸਰਕਟ ਮਾਰ ਕੇ ਜਦੋਂ ਅਸੀਂ ਘਰੇ ਤੋਲ ਕੇ ਕਣਕ ਆਈ ਸੀ, ਉਦੋਂ ਬਾਅਦ ਪਤਾ ਲੱਗਿਆ ਵੀ ਅੱਗ ਲੱਗ ਗਈ।
ਹਾਂ ਹੂੰ ਹੂੰ
ਜਦੋਂ ਆਏ ਉਹ ਬਾਬਾ ਜੀ ਕਰਨੈਲ ਖੜ੍ਹੇ ਸੀ ਉੱਥੇ। ਫਿਰ
ਪ੍ਰਸ਼ਾਸਨ ਦਾ ਅਧਿਕਾਰੀ ਕੋਈ ਆਇਆ ਉਦੋਂ ਬਾਅਦ?
ਸਾਨੂੰ ਤਾਂ ਕੋਈ ਨਜ਼ਰ ਨਹੀਂ ਆਈ ਇੱਥੇ ਪ੍ਰਸ਼ਾਸਨ ਦਾ। ਅਸੀਂ ਆਪਦੇ ਟਰੈਕਟਰਾਂ ਨਾਲ ਮੈਂ ਵਿੱਚ ਵਾਹੁਣ ਲੱਗ ਗਿਆ ਸੀ, ਉਦੋਂ ਬਾਅਦ ਕੀ ਅੱਗ ਹਵਾ ਸੀਗੀ ਡੇਰੇ ਲੰਘ ਕੰਨੀ, ਉਦੋਂ ਬਾਅਦ ਇੱਕੇ ਦਮ ਹਨੇਰੀ ਆ ਗਈ।
ਹਾਂ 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 ਹੂੰ ਹੂੰ
ਉਹ ਫਿਰ ਤਾਂ ਟਰੈਕਟਰ ਹੀ ਮਸਾਂ ਕੱਢਿਆ, ਨਹੀਂ ਵਿੱਚੇ ਮੱਚ ਜਾਂਦੇ, ਕਣਕ ਤਾਂ ਚੱਲ ਫਿਰ ਵੀ ਹੁੰਦੀ ਰਹਿੰਦੀ।
ਜਿਹੜੀ ਗਈ ਉਹ ਤਾਂ।
ਹਾਂ,
ਕਿੰਨਾ ਕੁ ਨੁਕਸਾਨ ਆ?
ਨੁਕਸਾਨ ਚਾਰ ਲੱਖ ਰੁਪਈਏ ਪੰਜ ਦਾ ਤਾਂ ਹੈਗਾ ਜੀ।
ਗਿਆ ਨੁਕਸਾਨ। ਕਿੰਨੀ ਆ ਬਾਈ ਤੁਹਾਡੀ?
ਮੇਰਾ ਨਾ ਮੁੰਡਾ ਡਰਾਈਵਰ ਹੈ ਜੀ ਸੁਖੀ, ਉਹਦੇ ਕੋਲੇ ਤਿੰਨ ਕਿੱਲੇ ਵਾਹਣ ਸੀ ਠੇਕੇ ਤੇ, ਆਪਦਾ ਦੋ ਕਿੱਲੇ ਵਾਹਣ ਆ, ਉਹ ਤਾਂ ਬਰਾਨੀ ਹੈ।
ਹਾਂ ਹੂੰ ਠੀਕ ਹੈ।
ਉਹ ਤਿੰਨ ਕਿੱਲਿਆਂ 'ਚੋਂ ਦੋ ਕਿੱਲੇ ਕਣਕ ਮੱਚ ਗਈ ਉਹਦੀ।
ਉਹ ਦੋਹੇ ਠੇਕੇ ਤੇ ਸੀ?
ਤਿੰਨੇ ਕਿੱਲੇ ਠੇਕੇ ਤੇ।
ਤਿੰਨੇ ਠੇਕੇ ਤੇ ਸੀ।
ਹਾਂਜੀ, ਉਹਦੇ 'ਚੋਂ ਦੋ ਕਿੱਲੇ ਮੱਚ ਗਏ, ਕਿੱਲਾ ਰਹਿ ਗਏ, ਤਿੰਨੇ ਠੇਕੇ ਤੇ ਸੀ।
ਹਾਂ ਹਾਂ ਹਾਂ
ਆਪਦਾ ਵਾਹਣ ਆ ਦੋ ਕੁ ਕਿੱਲੇ, ਉਹ ਬਰਾਨੀ ਆ, ਉਹਦੇ 'ਚ ਤਾਂ ਸਰੋਂ ਸੱਪਾ ਹੁੰਦਾ।
ਹੂੰ ਕੀ ਰੇਟ ਨੂੰ ਠੇਕੇ ਤੇ?
ਚੌਂਹਠ ਹਜ਼ਾਰ ਨੂੰ ਠੇਕੇ ਤੇ।
ਚੌਂਹਠ ਹਜ਼ਾਰ ਨੂੰ ਠੇਕੇ ਤੇ।
ਹਾਂਜੀ
ਉਹ ਵੀ ਫਿਰ ਸਾਰਾ ਪੱਲਾ ਪੈ ਗਿਆ।
ਚੌਂਹਠ ਪੈਂਹਠ ਨੂੰ ਤਾਂ ਹੈਗੀਆਂ ਜੀ ਜ਼ਮੀਨ ਸਾਰੀਆਂ।
ਹਾਂਜੀ ਹਾਂਜੀ ਪਹਿਲਾਂ ਗੜੇ ਗੁੜੇ ਮਾਰ ਕੇ ਸੀਗੇ, ਝੋਨਾ ਵੀ ਇੱਥੇ ਹਿੱਸਾ ਵੈਸਾ ਹੀ ਹੁੰਦਾ, ਏਰੀਆ ਥੋੜ੍ਹਾ ਪਾਣੀ ਨਰਮ ਹੈ
ਹਾਂ ਹਾਂ
ਝੋਨਾ ਪੰਜਾਹ ਮਣ ਦਾ ਹੋਇਆ ਜੀ।
ਅਤੇ ਹੁਣ ਆਹ ਕਣਕ ਦਾ।
ਹੂੰ ਕੋਈ ਅਧਿਕਾਰੀ ਅਧਕੂਰੀ ਪਹੁੰਚਿਆ ਬਾਈ ਇੱਥੇ ਉਦੋਂ ਬਾਅਦ?
ਹਾਂ ਉਹਦਾ।
ਕੋਈ ਅਧਿਕਾਰੀ ਆਇਆ ਹੋਵੇ,
ਕੋਈ ਕੋਈ ਅਧਿਕਾਰੀ ਨਹੀਂ ਪਹੁੰਚਿਆ ਹਜੇ ਤੱਕ, ਬਿਲਕੁਲ ਨਹੀਂ ਪਹੁੰਚਿਆ, ਕੋਈ ਨਹੀਂ ਪਹੁੰਚਿਆ ਹਜੇ ਤੱਕ, ਬਿਲਕੁਲ ਨਹੀਂ।
ਸਾਰ ਲੈਣ ਆਇਆ ਹੋਵੇ? ਕੋਈ ਵੀ ਨਹੀਂ ਪਹੁੰਚਿਆ।
ਸਾਰੇ ਚੀਫ ਨੂੰ, ਐਕਸੀਅਨ ਨੂੰ, ਸਭ ਨੂੰ ਫੋਨ ਕਰ ਲਏ, ਕਿਸੇ ਨੇ ਫੋਨ ਨਹੀਂ ਚੱਕਿਆ।
ਹਾਂ ਅੱਛਾ, ਫੋਨ ਵੀ ਕਰ ਲਏ, ਫੋਨ ਵੀ ਨਹੀਂ ਚੱਕ।
ਨਾ ਚੀਫ ਨੂੰ ਇਹਨੇ, ਚੀਫ ਨੇ ਫੋਨ ਵੀ ਨਹੀਂ ਚੱਕਿਆ।
ਹੂੰ ਕੋਈ ਨਾ ਕੋਈ ਸਾਰ ਨਾ ਕੁਝ ਵੀ ਨਹੀਂ?
ਨਾ, ਬਿਲਕੁਲ ਕੋਈ ਨਹੀਂ ਆਇਆ। ਵੋਟਾਂ ਵੇਲੇ ਆਉਂਦੇ ਆ, ਉਦੋਂ ਪਹਿਲਾਂ ਜਦੋਂ ਨੁਕਸਾਨ ਹੁੰਦਾ ਉਦੋਂ ਕੋਈ ਸਾਰ ਨਹੀਂ ਲੈਂਦਾ ਇੱਥੇ ਆ ਕੇ।
ਹਾਂ,
ਇਹ ਤਾਂ ਲੋਕ ਭਰਾ ਇਕੱਠੇ ਹੋ ਕੇ ਇੱਕ ਦੂਜੇ ਦੀ ਮਦਦ ਕਰਦੇ ਆ, ਉਸੇ ਕਾਰਨ ਹੀ ਅੱਗ ਤੇ ਕਾਬੂ ਪਾਇਆ ਗਿਆ।
ਉਵੇਂ ਕਾਬੂ ਪਾਇਆ ਜੀ। ਹੁਣ ਅਸੀਂ ਧਰਮਸ਼ਾਲਾ ਦੇ ਵਿੱਚ ਇਕੱਠ ਰੱਖਿਆ ਪਿੰਡ ਲੈਵਲ ਤੇ ਵੀ, ਜੋ ਵੀ ਜਿੰਨਾ ਦੇਣੇ ਆ ਉੱਥੇ ਕੀ ਰਾਏ ਬਣਦੀ ਹੈ, ਪਿੰਡ ਬਣੀਓ ਜੋ ਮਦਦ ਕਰ ਸਕੇ ਇਹਨਾਂ ਦੀ ਦੇਖਦੇ।
ਹੂੰ ਕਿਉਂਕਿ ਬਹੁਤੇ ਕਿਸਾਨ ਵਿੱਚ ਉਹ ਆ ਨਾ ਜਿਹੜੇ ਠੇਕਿਆਂ ਤੇ ਆਪਦੇ ਕੋਲ ਦੋ ਦੋ ਤਿੰਨ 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 ਕਿੱਲੇ ਪ- ਪੈਲੀਆਂ ਹੀ ਸੀਗੀਆਂ ਉਹਨਾਂ ਦਾ ਵੀ।
ਕੀ ਉਮੀਦ ਹੈ ਵੀ ਪਿੰਡ ਸਾਥ ਦੇਊਗਾ ਸਭ ਦਾ।
ਕੁੱਲ ਕੁੱਲ ਸੌ ਏਕੜ ਆ ਜੀ ਜਾਂ ਫਿਰ ਵੱਧ ਘੱਟ ਕੋਈ ਹਜੇ ਆਈਡੀਆ ਅਨੁਮਾਨ ਜਾਂ ਹੋਵੇ?
ਸੌ ਦਾ ਲਗਭਗ ਹੈਗਾ ਜੀ।
ਸੌ ਤੋਂ ਜ਼ਿਆਦਾ ਹੋਊਗੀ, ਘੱਟ ਨਹੀਂ।
ਪੰਜਾਹ
ਸੌ ਤੋਂ ਸਵਾ ਸੌ ਕਿੱਲਾ, ਡੇਢ ਸੌ ਦੇ ਵਿੱਚ ਹੋਊਗੀ, ਘੱਟ ਨਹੀਂ ਹੋਣੀ।
ਅੱਛਾ,
ਕਿਉਂਕਿ ਕੋਈ ਸਰਕਾਰ, ਕੋਈ ਪ੍ਰਸ਼ਾਸਨ ਕਿਸਾਨ ਦੀ ਨਹੀਂ ਸੁਣਦਾ, ਕਿਸਾਨ ਦੀ ਕੋਈ ਸੁਣਵਾਈ ਨਹੀਂ ਗਿਆ।
ਬਾਬਿਆਂ ਦੀ ਹੋ ਗਈ ਜੀ।
ਕਿਸਾਨ ਦਾ ਗੁਜ਼ਾਰਾ ਚੱਲਦਾ ਖੇਤੀ ਤੋਂ ਜਾਂ ਪਸ਼ੂਆਂ ਤੋਂ। ਪਸ਼ੂਆਂ ਦਾ ਦੁੱਧ ਦਾ ਰੇਟ ਨਹੀਂ ਦਿੰਦੇ। ਖੇਤੀ ਤੇ ਤੁਹਾਨੂੰ ਪਤਾ ਵੀ ਕੀ ਆਫਤਾਂ ਆਈ ਜਾਂਦੀਆਂ। ਕਿਸਾਨ ਕਰੇ ਤਾਂ ਕਰੇਗੀ, ਸਰਕਾਰ ਤੋਂ ਤਾਂ ਕੋਈ ਉਮੀਦ ਰੱਖਣ ਯੋਗ ਹੈ ਨਹੀਂਗੇ।
ਹੂੰ, ਉਮੀਦ ਹੈ ਨਹੀਂ ਇਹਨਾਂ ਤੋਂ?
ਕੋਈ ਉਮੀਦ ਨਹੀਂ ਸਰਕਾਰ ਤੋਂ। ਇਹ ਤਾਂ ਬਸ ਵੋਟਾਂ ਵੇਲੇ ਬਸ ਦਾਰੂ ਪਿਆ ਕੇ ਲੋਕਾਂ ਨੂੰ ਤੇ ਜਾਂ ਪੈਸੇ ਦੇ ਕੇ ਵੋਟਾਂ ਲੈ ਲੈਂਦੇ ਤੇ ਉਦੋਂ ਬਾਅਦ ਕੋਈ ਕਿਸੇ ਕਿਸਾਨ ਦੀ ਸਾਰ ਨਹੀਂ ਲੈਂਦਾ।
ਇਹ ਤਾਂ ਕਹਿੰਦੇ ਆਮ ਲੋਕਾਂ ਦੀ ਸਰਕਾਰ ਆ।
ਆਮ ਲੋਕਾਂ ਦੇ ਤਾਂ ਇਕੱਲਾ ਝਾੜੂ ਸੀ, ਝਾੜੂ ਫੇਰਤਾ।
ਹਾਂ ਹਾਂ ਬਾਪੂ,
ਇਹਨਾਂ ਦਾ ਖੁੰਝੇ ਲਾਤੇ ਜਿੱਦੇ ਆਇਆ ਮੈਂ ਆਮ ਪਾਰਟੀ ਦਾ ਵਰਕਰ ਹੀ ਹਾਂ, ਪਰ ਇਹਨਾਂ ਨੇ ਤਾਂ ਤੂੰ ਮੈਥੋਂ ਸੱਚੀਆਂ ਕਿ ਪੁੱਛਦਾ ਤਪੇ ਪਏ ਆ ਕਿਹੜੇ ਤੂੰ ਤਪੇ ਪਏ ਨਾ ਬੜਾ ਚੰਗਾ ਇਦੋਂ ਤਾਂ।
ਇਹ ਤਾਂ ਕਹਿੰਦੇ ਆਮ ਲੋਕਾਂ ਦੀ ਸੁਣੀ ਜਾਂਦੀ।
ਆ ਪਰਸੋਂ ਆਉਣਾ ਇੱਥੇ ਸਾਡੇ ਉਦਘਾਟਨ ਕਰਨ, ਉੱਤੇ ਕੱਢਾਂਗੇ ਜਲੂਸ ਇਹਨਾਂ ਦਾ।
ਹੂੰ ਕੀ ਮੰਗ ਰੱਖਦੇ ਹੋ? ਕੀ
ਮੰਗ ਇਹ ਰੱਖਦੇ ਹਾਂ ਜੀ, ਹਲੇ ਵੀ ਜੇ ਸਾਡੀ ਸਰਕਾਰ ਬਾਂਹ ਫੜੇ ਤਾਂ ਅਸੀਂ ਜਿਉਂਦੇ ਰਹਿ ਸਕਦੇ ਹਾਂ। ਜੇ ਸਰਕਾਰ ਨੇ ਸਾਡੀ ਬਾਂਹ ਛੱਡਤੀ ਤਾਂ ਕਿਸਾਨ ਖਤਮ ਹੈ ਜੀ। ਦੂਜੀ ਗੱਲ, ਤੁਸੀਂ ਹਲੇ ਵੀ ਸਪਲਾਈ ਵੇਖ ਲਓ ਗਿੱਦੜਬਾਹਾ ਐਕਸ਼ਨ ਦੀ, ਹਲੇ ਵੀ ਲਾਈਟ ਚੱਲ ਰਹੀ ਹੈ।
ਅੱਛਾ।
ਹਾਂ ਹਾਂ, ਚੌਵੀ ਘੰਟੇ ਚੱਲਦੀ ਹੈ, ਪਤਾ ਨਹੀਂ ਚੱਲੀ ਜਾਂਦੀ ਹੈ ਅੱਗ ਲੱਗ ਜੂ ਦੇ ਬਾਵਜੂਦ ਵੀ।
ਹਜੇ ਵੀ ਚੱਲ
ਹਾਂ, ਹਲੇ ਵੀ ਚੱਲ ਰਹੀ ਹੈ।
ਮੁਆਵਜ਼ਾ ਦਿੱਤਾ ਜੀ। ਚੰਨੀ ਨੇ ਮੁਆਵਜ਼ਾ ਦਿੱਤਾ ਸੀਗਾ, ਬਾਦਲ ਸਾਹਿਬ ਨੇ ਮੁਆਵਜ਼ਾ ਦਿੱਤਾ ਸੀਗਾ ਸਾਨੂੰ। ਦੋਨਾਂ ਸਰਕਾਰਾਂ ਨੇ ਮੁਆਵਜ਼ਾ ਨਾ ਜੀ, ਮੁਆ- ਬਾਦਲ ਸਾਹਿਬ ਨੇ ਮੁਆਵਜ਼ਾ ਦਿੱਤਾ, ਉਹ ਨਰਮੇ ਮੇਰੇ ਸੀ ਮੇਰੇ।
ਹਾਂ, ਨਰਮੇ ਮਰੇ।
ਫਿਰ ਚੰਨੀ ਨੇ ਮੁਕਾ- ਸਾਨੂੰ ਮੁਆਵਜ਼ਾ ਦਿੱਤਾ ਸੀਗਾ।
ਇਹਨਾਂ ਨੇ ਕੋਈ
ਨਾ ਕੁਛ ਨਹੀਂ ਦਿੱਤਾ।
ਇਹ ਸਰਦਾਰਗੜ੍ਹ ਅ, ਪਿੰਡ ਦੇ ਵਾਸੀ ਨੇ ਜਿਨ੍ਹਾਂ ਦੇ ਤਕਰੀਬਨ ਸੌ ਤੋਂ ਡੇਢ ਸੌ ਏਕੜ ਰਕਬਾ ਕਹਿੰਦੇ ਨੇ ਕਿ ਜੋ ਖਰਾਬ। ਬਾਈ ਤੁਹਾਡਾ ਵੀ ਆ ਕੁਝ? ਕੀ ਆ?
ਮੇਰਾ ਅੱਠ ਏਕੜ ਰਕਬਾ ਸੀਗਾ ਜੀ।
ਅੱਛਾ।
ਤੇ ਮੱਚ ਗਿਆ ਮਤਲਬ।
ਅੱਠ ਦਾ ਅੱਠ ਏਕੜ?
ਹਾਂਜੀ ਹਾਂਜੀ, ਨਾਲ ਹੀ ਸੀਗਾ ਜੀ।
ਆ ਨਾਲ ਹੀ ਆ।
ਤੇ ਮਤਲਬ ਪ੍ਰਸ਼ਾਸਨ ਕੋਈ ਸਰਕਾਰ ਦਾ ਕੋਈ ਸਿਸਟਮ ਨਹੀਂ ਹੈਗਾ ਜੀ, ਕੋਈ ਪ੍ਰਸ਼ਾਸਨ ਦਾ ਇੱਥੇ ਅਧਿਕਾਰੀ ਨਹੀਂ ਆਇਆ। ਜੇ ਐਕਸ਼ਨ ਨੂੰ ਕਰਦੇ ਹੋ, ਕਹਿੰਦੇ ਪਟਵਾਰੀ ਨਾਲ ਗੱਲ ਕਰ ਲਓ, ਪਟਵਾਰੀ ਨੂੰ ਕਰਦੇ ਹੋ ਐਕਸ਼ਨ ਨਾਲ ਕਰ ਲਓ। ਮਤਲਬ ਸਾਨੂੰ ਘੁੰਮਣ ਘੇਰੀਆਂ 'ਚ ਪਾਇਆ ਯਾਰ, ਸਾਨੂੰ ਕੋਈ ਕੁਛ ਲੱਭ ਨਹੀਂ ਰਿਹਾ। ਜਿਵੇਂ ਮੇਰੇ ਚਾਚਾ ਜੀ ਹੈ, ਗਵਾਂਢੀ ਹੈ ਮੇਰੇ, ਇਹਨਾਂ ਕੋਲੇ ਸਾਰੀ ਪੰਦਰਾਂ ਕਿੱਲੇ ਕਣਕ ਸੀ ਟੋਟਲ, ਤੇ ਇਹਨਾਂ ਦੀ ਆਪਦੀ ਮਸ਼ੀਨ ਹੈ। ਇਹ ਆਪਦੀ ਮਸ਼ੀਨ 'ਚ ਬਿਜ਼ੀ ਹੋਣ ਕਰਕੇ ਇਹਨਾਂ ਦੀ ਬਾਰਾਂ ਤੇਰਾਂ ਏਕੜ ਜ਼ਮੀਨ ਅ, ਮਤਲਬ ਕਣਕ ਮੱਚ ਗਈ। ਹੁਣ ਦੋ ਏਕੜ ਕਣਕ ਬਚੀ, ਉਹ ਵਿਚਾਰੇ ਕੀ ਕਰਨਗੇ? ਇਹਨਾਂ ਕੋਲੇ ਸਾਰੀ ਠੇਕੇ ਤੇ ਜ਼ਮੀਨ ਸੀ।
ਹੁਣ ਤੇ ਇਹ ਤਾਂ ਫਿਰ ਲਾਉਣਾ ਵੀ ਇੱਕ ਦੇ ਦਿਨ ਚ ਹੀ ਹੋਊਗੀ, ਤੁਸੀਂ ਮਸ਼ੀਨ ਵੀ ਇੱਕ ਦਿਨ ਚ ਲਾਉਣੀ ਹੋਊ।
ਹਾਂਜੀ, ਅੱਜ ਹੀ ਵੱਢਣੀ ਸੀਗੀ ਜੀ।
ਅੱਜ ਹੀ ਵੱਢਣੀ?
ਹਾਂਜੀ ਹਾਂਜੀ।
ਤੇ ਅੱਜ
ਪਰ ਮੇਨ ਚੀਜ਼ ਸਰ ਜਿਹੜੀ ਚੀਜ਼ ਹੈਗੀ ਹੈ, ਉਹ ਬਿਜਲੀ ਬੋਰਡ ਦੀ ਅਣਗਹਿਲੀ ਕਰਕੇ ਇੱਥੇ ਅੱਗ ਲੱਗੀ ਹੈ ਜੀ।
ਅੱਛਾ।
ਉੱਥੇ ਸਪਾਰਕਿੰਗ ਹੋਈ ਹੈ, ਉਹਦੀ ਬਕਾਇਦਾ ਵੀਡੀਓ ਹੈਗੀ ਹੈ ਸਾਡੇ ਕੋਲ, ਸੀਸੀਟੀਵੀ ਫੁਟੇਜ ਹੈਗੀ ਹੈ। ਸਪਾਰਕਿੰਗ ਹੋਣ ਕਰਕੇ ਜਿਹੜੀ ਅ, ਅ, ਅੱਗ ਗਾਂਹ ਦੀ ਗਾਂਹ ਵਧੀ ਵੱਧਦੀ ਤੁਰੀ ਗਈ।
ਤੇ ਮੇਨ ਚੀਜ਼ ਹੈ ਜੀ, ਮਤਲਬ ਅ, ਉਹ ਸਪਲਾਈ ਉੱਥੇ ਹਜੇ ਵੀ ਚੱਲ ਰਹੀ ਹੈ।
ਹਜੇ ਵੀ ਚੱਲ ਰਹੀ ਹੈ?
ਹਜੇ ਵੀ ਚੱਲ ਰਹੀ ਹੈ ਜੀ, ਹਾਂਜੀ। ਇਹ ਪੂਰੀ ਅਣਗਹਿਲੀ ਹੈ ਜੀ। ਕੋਈ ਉੱਥੇ ਸਰਕਾਰ ਨੇ ਪ- ਸਭ ਤੋਂ ਪਹਿਲਾਂ ਤਾਂ ਬਿਜਲੀ ਬੋਰਡ ਕਰਕੇ ਸਰਕਾਰ ਜ਼ਿੰਮੇਦਾਰ ਹੈ ਜੀ ਇਹ ਚੀਜ਼ ਦੀ, ਪਰ ਕੋਈ ਇੱਥੇ ਸਰਕਾਰ ਦਾ ਕੋਈ ਅਧਿਕਾਰੀ ਇੱਥੇ ਹਜੇ ਤੱਕ ਪਹੁੰਚਿਆ ਨਹੀਂ।
ਦੋਸ਼ੀ ਤੁਸੀਂ ਇਹੀ ਮੰਨਦੇ ਹੋ ਬਿਜਲੀ ਬੋਰਡ ਕਰਕੇ?
ਬਸ ਤੁਸੀਂ ਸਾਡੀ ਤੁਹਾਡੇ ਨਾਲ ਗੱਲਬਾਤ ਹੋਈ ਹੈ, ਤੁਸੀਂ ਸਾਡੀ ਸਾਰ ਲੈਣ ਪਹੁੰਚੇ ਹੋ।
ਤਾਂ ਇਹ ਸਰਦਾਰਗੜ੍ਹ ਪਿੰਡ ਦੇ ਵਾਸੀ ਨੇ ਜਿਹੜੇ ਸਿੱਧਮ ਸਿੱਧਾ ਦੋਸ਼ ਇਹ ਆ ਕਿ ਬਿਜਲੀ ਬੋਰਡ ਦੀ ਅਣਗਹਿਲੀ ਕਰਕੇ ਇਹ ਅੱਗ ਜਿਹੜੀ ਹੈਗੀ ਆ ਉਹ ਲੱਗੀ ਹੈ। ਕਹਿੰਦੇ ਨੇ ਕਿ ਅ, ਦੱਸਿਆ ਵੀ ਗਿਆ ਬਿਜਲੀ ਬੋਰਡ ਨੂੰ, ਇਹ ਵੀ ਕਿਹਾ ਗਿਆ ਕਿ ਭਾਈ ਅ, ਹੁਣ ਜਿਹੜੀਆਂ ਕਣਕਾਂ ਨੂੰ ਇਹਨਾਂ ਵੇਲਿਆਂ ਦੇ ਵਿੱਚ ਅ, ਪੂਰੇ ਪੰਜਾਬ ਭਰ ਦੇ ਵਿੱਚ ਦਸ ਤੋਂ ਲੈ ਕੇ ਛੇ ਵਜੇ ਤੱਕ ਦਾ ਕੱਟ ਜਿਹੜਾ ਹੁੰਦਾ, ਕੋਈ ਨੌਂ, ਕਦੇ ਨੌਂ, ਸਾਢੇ ਨੌਂ, ਛੇ ਵਜੇ ਤੱਕ ਸ਼ਾਮ ਦਾ ਕੱਟ ਹੁੰਦਾ, ਪਰ ਇਹ ਕਹਿੰਦੇ ਨੇ ਕਿ ਇੱਥੇ ਕਹਿਣ ਦੇ ਬਾਵਜੂਦ ਵੀ ਜਿਹੜੀ ਬਿਜਲੀ ਆ ਉਹ ਚੱਲ ਰਹੀ ਹੈ। ਤੇ ਉਸ ਤੋਂ ਵੱਧ ਸ਼ਰਮ ਦੀ ਗੱਲ ਇਹ ਹੈ ਕਿ ਹਾਲੇ ਤੱਕ ਵੀ ਕਹਿੰਦੇ ਨੇ ਸਪਲਾਈ ਉੱਥੇ ਚੱਲ ਰਹੀ ਹੈ, ਤੇ ਜਦੋਂ ਅਧਿਕਾਰੀਆਂ ਨੂੰ ਗੱਲ ਫੋਨ ਕਰਦੇ ਆ, ਫੋਨ ਚੁੱਕਣ ਦਾ ਬਹੁਤ, ਇੱਥੇ ਆਉਣਾ ਤਾਂ ਬਹੁਤ ਦੂਰ ਦੀ ਗੱਲ ਆ, ਕਹਿੰਦੇ ਕਿ ਸਾਡਾ ਫੋਨ ਤੱਕ ਜਿਹੜਾ ਹੈਗਾ ਉਹ ਨਹੀਂ ਚੁੱਕਿਆ ਗਿਆ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ ਜੀ।